ਭਾਈ AMRITPAL Singh ਦੇ ਨਾਲ ਵੀ ਸਾਥੀ ਵੀ ਰਹੇ ਹੋ, ਉਹਨਾਂ ਨੇ ਵੀ ਮੁਹਿੰਮ ਚਲਾਈ ਸੀਗੀ, ਨਸ਼ਾ ਵਿਰੋਧੀ ਮੁਹਿੰਮ ਸੀ ਜਿਹੜੀ, ਤੇ ਉਹਦੇ ਵਿੱਚ ਕੀ ਤੁਹਾਡਾ ਯੋਗਦਾਨ ਰਿਹਾ ਤੇ ਕੀ ਉਹ ਕਾਰਗਰ ਹੈਗੀ ਪੰਜਾਬ ਚੋਂ ਨਸ਼ਾ ਖਤਮ ਕਰਨ ਦੇ ਵਿੱਚ?
ਹਾਂਜੀ ਭਾਈ, ਕਾਰਗਰ ਸੀਗੀ। ਜਿੰਨੇ ਦੀਪ ਸਿੱਧੂ ਦੇ ਮਰੇ ਤੇ ਆਏ ਸੀ ਜਾਂ ਸਿੱਧੂ ਮੂਸੇਵਾਲੇ ਦੇ ਮਰੇ ਤੇ ਇਕੱਠ ਹੋਏ ਸੀਗੇ, ਅੱਜ ਉਹ ਇਕੱਠ ਹੈਗੇ ਨੇ ਕਿਤੇ?
ਹੂੰ।
ਦੇਖਦੇ ਆ? ਨਹੀਂ ਦੇਖ ਰਹੇ। ਲੋਕੀ ਪਿੱਛੇ, ਲੋਕੀ ਆਪਣਾ ਮਤਲਬ ਦੇਖਦੇ ਅੱਜ ਦੇ ਟਾਈਮ 'ਚ।
ਤੇ ਜਿਹੜੇ ਉਸ ਟਾਈਮ ਲੱਗੇ ਸੀ ਸਾਰੇ ਮਤਲਬ ਹੀ ਸੀਗੇ ਵੀ?
ਮਤਲਬ ਹੀ ਸੀਗਾ, ਪਰ ਕੋਈ ਮੋਢੀ ਬਣਨਾ ਨਹੀਂ ਚਾਹੁੰਦਾ।
ਹੂੰ ਹੂੰ
ਇਹਨੂੰ ਪਤਾ ਸਾਡੇ ਤੇ ਪਰਚਾ ਪਊਗਾ ਯਾਰ।
ਹੂੰ
ਕੀ ਅੰਮ੍ਰਿਤਪਾਲ ਨੂੰ ਅਸੀਂ ਛੁਡਾ ਨਹੀਂ ਸਕਦੇ ਸੀ? ਸਭ ਕੁਝ ਕਰ ਸਕਦੇ ਸੀ।
ਹੂੰ ਹੂੰ ਹੂੰ
ਆਪਣੇ ਝੋਟਿਆਂ ਵਰਗੇ ਮੁੰਡੇ ਮਰਵਾਤੇ ਧਰਨੇ ਦੇ ਕਰਕੇ।
ਹੂੰ
ਉਹ ਧਰਨੇ ਦੀ ਵਜ੍ਹਾ ਕਰਕੇ ਦੀਪ ਮਰਿਆ, ਉਹ ਧਰਨੇ ਦੀ ਵਜ੍ਹਾ ਕਰਕੇ ਸਿੱਧੂ ਮੂਸੇਵਾਲਾ।
ਹੂੰ ਹੂੰ
ਮੇਰੇ ਜਿੱਥੇ ਤੱਕ ਮੇਰੀ ਸੋਚ ਆ ਵੀ ਉਹ ਧਰਨੇ ਵਿੱਚ ਬਹੁਤ ਮੁੰਡਿਆਂ ਦੀ ਪਛਾਣ ਹੋਈ ਸਾਡਿਆਂ ਦੀ, ਵੀ ਜਿਹੜੇ ਪੰਜਾਬ ਨੂੰ ਅੱਗੇ ਲਿਜਾ ਸਕਦੇ ਆ।
ਹੂੰ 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 ਹੂੰ।
ਠੀਕ ਹੈ, ਇੱਦਾਂ ਹੀ ਅੰਮ੍ਰਿਤਪਾਲ ਦੀ ਪਛਾਣ ਹੋਈ ਆ।
ਅੰਮ੍ਰਿਤਪਾਲ ਨੂੰ ਤੁਸੀਂ ਪਹਿਲੀ ਵਾਰ ਕਦੋਂ ਮਿਲੇ?
ਨਹੀਂ ਤਾਂ ਲੋਕ ਕੋਈ ਪਾਣੀਆਂ ਦਾ ਏਜੰਡਾ ਛੇੜ ਲੈਂਦਾ, ਕੋਈ ਬੋਲੀ ਦਾ ਏਜੰਡਾ ਛੇੜ ਲੈਂਦਾ, ਛੇੜ ਕੇ ਪਿੱਛੇ ਹੋ ਜਾਂਦੇ ਆ, ਨਸ਼ੇ ਪਿੱਛੇ ਹੋ ਜਾਂਦੇ ਆ ਲੋਕ ਛੇੜ ਕੇ, ਕਿ ਕੋਈ ਪੱਕਾ ਤਾਂ ਨਹੀਂ ਆਪਣੇ ਪੈਰਾਂ ਤੇ ਰਹਿੰਦਾ ਹੈਗਾ ਵੀ ਯਾਰ ਕਰਨਾ ਹੀ ਕਰਨਾ ਇਹ ਕੰਮ।
ਵੀ ਨਸ਼ਿਆਂ ਖਿਲਾਫ ਹੀ ਚੱਲੇ। ਹੂੰ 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 ਵੀ ਇਹ ਅੰਮ੍ਰਿਤਪਾਲ ਮੁਹਿੰਮ ਲੈ ਕੇ ਆਏ ਹੈ।
ਹਾਂ ਬਈ ਲੈ ਕੇ ਆਇਆ ਤਾਂ ਇਹਦੇ ਨਾਲ ਆਪਾਂ ਨੂੰ ਖੜਨ ਦੀ ਲੋੜ ਆ। ਆਪਾਂ ਇਹ ਸੋਚ ਕੇ ਖੜੇ ਸੀ।
ਹੂੰ ਹੂੰ ਹੂੰ।
ਅੰਮ੍ਰਿਤਪਾਲ ਦਾ ਭਾਈ ਵੀ ਮੈਨੂੰ ਜਾਣਦਾ ਸੀਗਾ। ਪਰ ਮੇਰਾ ਤਾਂ ਕਹਿਣਾ ਇਹ ਆ ਵੀ ਚਲੋ ਚਾਹੇ ਕੋਈ ਗਲਤ ਆ ਸਹੀ ਆ, ਪਰ ਸਾਡੇ ਮੁੰਡੇ ਅੰਦਰ ਬੈਠੇ ਆ ਨਾ ਪੰਜਾਬ ਦੇ ਇੰਨੇ, ਸਾਨੂੰ ਇਕੱਠੇ ਹੋ ਕੇ ਉਹਨਾਂ ਨੂੰ ਛੁਡਾਉਣ ਦੀ ਲੋੜ ਆ।
ਪਰ ਲੋਕ ਹਾਂ ਹਾਂ
ਪੰਜਾਬ ਸਾਡਾ ਆਪਦਾ ਇੰਨੀ ਤਰਾਸਦੀ ਜਾ ਰਿਹਾ, ਅਸੀਂ ਉਹਦੇ ਲਈ ਕੋਈ ਮੁਹਿੰਮ ਨਹੀਂ ਚਲਾ ਰਹੇ। ਅਸੀਂ ਬਗਾਨਿਆਂ ਤੇ ਪੈਸੇ ਲਾ ਰਹੇ ਹਾਂ, NRIਆਂ ਤੋਂ ਮੰਗਾ ਮੰਗਾ ਕੇ ਸੰਸਥਾ ਬਣਾਈਆਂ ਹੋਈਆਂ ਨੇ ਵੱਡੀਆਂ ਵੱਡੀਆਂ, ਪਾਗਲਾਂ ਨੂੰ ਸਾਂਭ ਰਹੇ ਹਾਂ। ਪਰ ਜਿਹੜੇ ਸਾਡੇ ਆਪਣੇ ਸਾਂਭਣੇ ਜੋਗੇ ਨੇ, ਜਿਹੜੇ ਨਿਕਲ ਸਕਦੇ ਨੇ, ਜਿਹਨਾਂ ਨੂੰ ਥੋੜ੍ਹੇ ਜਿਹੇ ਸਹਾਰੇ ਦੀ ਲੋੜ ਆ, ਉਹਨਾਂ ਲਈ ਕੋਈ ਨਹੀਂ ਖੜਾ ਹੋ ਰਿਹਾ।
ਨਾ ਬਲੀ ਪੁਰਾਣਾ ਸ਼ਬਦ ਹੈ ਇਹ ਤਾਂ ਬਾਈ ਕਿਉਂਕਿ ਹੂੰ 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 ਹੂੰ
ਅਮਲੀ ਸ਼ਬਦ ਕਿੱਥੋਂ ਆਇਆ? AFEEM BHUKKI ਤੋਂ ਹੀ ਆਇਆ ਨਾ ਅਮਲੀ ਸ਼ਬਦ ਤਾਂ। ਲੋਕਾਂ ਨੇ 25-25 ਕਿੱਲੇ ਵੇਚਤੇ AFEEM ਦੇ ਪਿੱਛੇ।
ਹੂੰ।
ਕੋਈ ਆਪਣੀ ਕੁੜੀ, ਮੰਨ ਲਓ ਮੈਂ AFEEM ਖਾਂਦਾ, ਮੈਂ ਮਹੀਨੇ ਦੀ ਸਟਾਂਕ AFEEM ਦੀ ਖਾਂਦਾ, ਕੋਈ ਆਪਣੀ ਧੀ ਦਾ ਰਿਸ਼ਤਾ ਦਊਗਾ ਮੈਨੂੰ?
ਹਾਂ ਵੀ ਹੂੰ ਨਹੀਂ, ਮਨ ਨੂੰ ਕਿਵੇਂ ਸਮਝਾਏ ਕਿ ਉਹਦੇ ਲਈ?
ਮਨ ਤਾਂ ਭਾਈ, ਮਨ ਤਾਂ ਇੱਦਾਂ ਦੀ ਚੀਜ਼ ਆ, ਮਨ ਤਾਂ ਵੱਡੇ ਵੱਡੇ ਬ੍ਰਹਮ ਗਿਆਨੀਆਂ ਦਾ ਡੋਲ ਜਾਂਦਾ। ਮਨ ਤਾਂ ਕੋਈ ਵੀ ਨਹੀਂ ਸਮਝਾ ਸਕਦਾ। ਅੱਜ ਮੈਂ ਬੈਠਾ, ਕੀ ਪਤਾ ਇੱਕ ਜਿਸਮ ਦਾ ਹੀ ਫਰਕ ਆ ਨਾ, ਕੁੜੀ ਦੇ ਮੁੰਡੇ ਦੇ ਜਿਸਮ ਦਾ ਫਰਕ ਆ, ਆਤਮਾ ਦਾ ਤਾਂ ਨਹੀਂ ਫਰਕ।
ਹੂੰ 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 ਹੂੰ।
ਮਨ ਤਾਂ ਕਿਸੇ ਦਾ ਵੀ ਡੋਲ ਸਕਦਾ।
ਤੁਸੀਂ ਜਾਣਦੇ ਹੋ ਇਹ ਜਿਹੇ?
ਕੁੜੀ ਪ੍ਰੈਗਨੈਂਟ ਸੀਗੀ, ਉਹ ਆਪ ਟੀਕੇ ਲਾ ਲਾ ਕੇ ਉਹਨੇ ਆਪਣਾ ਬੱਚਾ ਵੀ ਤੋੜ ਚਲਾਤਾ ਸੀ।
ਅੱਛਾ।
ਜੰਮਦੇ ਸਾਰ ਬੱਚੇ ਨੂੰ ਤੋੜ ਲੱਗਣ ਲੱਗ ਗਈ ਸੀਗੀ। ਪੰਜਾਬ ਦਾ ਪਾਣੀ ਖਤਮ ਹੋ ਰਿਹਾ, ਪੰਜਾਬ ਦੇ ਖੇਤਾਂ 'ਤੇ ਕੋਈ ਕਬਜ਼ਾ ਕਰ ਲੂਗਾ। ਉਹ ਜਦ ਯਾਰ ਪੰਜਾਬ 'ਚ ਬੱਚਾ ਹੀ ਨਾ ਰਿਹਾ, ਪੋਤੀ ਨਾ ਰਹੇ, ਠੀਕ ਆ, ਧੀਆਂ ਹੀ ਨਾ ਰਹੀਆਂ, ਤਾਂ ਤੁਸੀਂ ਮਿੱਟੀ ਨੂੰ ਚੱਟਣਾ, ਤੁਸੀਂ ਪਾਣੀ ਨੂੰ ਚੱਟਣਾ, ਬੋਲੀ ਨੂੰ ਚੱਟਣਾ, ਕੀ ਬਚੂਗਾ ਤੁਹਾਡੇ ਕੋਲ ਜਦ ਤੁਹਾਡੇ ਬੱਚੇ ਹੀ ਨਸ਼ਿਆਂ 'ਤੇ ਲੱਗ ਗਏ? ਜੇ ਅਸੀਂ ਅੱਜ ਕ੍ਰਿਸਚਨ ਕਿੰਨਾ ਕੰਮ ਕਰ ਰਹੇ ਆ, ਮੈਂ ਕਹਿੰਦਾ ਵੀ ਉਹ ਕੰਮ ਕਰ ਰਹੇ ਆ, ਆਪਣੀ ਇੱਕ ਧਰਮ ਲਈ ਕੰਮ ਕਰ ਰਹੇ ਆ ਨਾ ਅਗਲੇ।
ਹੂੰ ਹੂੰ ਹੂੰ
ਜੇ ਹਿੰਦੂ ਨੇ ਆਪਣੇ ਧਰਮ ਲਈ ਕੰਮ ਕਰ ਰਹੇ, ਪਰ ਸਾਡੇ ਸਿੱਖਾਂ ਦਾ ਕੋਈ ਨਹੀਂ ਕਰ ਰਿਹਾ।
ਤੁਸੀਂ ਭਾਈ AMRITPAL Singh ਦੇ ਨਾਲ ਵੀ ਸਾਥੀ ਵੀ ਰਹੇ ਹੋ।
ਹਾਂਜੀ।
ਉਹਨਾਂ ਨੇ ਵੀ ਮੁਹਿੰਮ ਚਲਾਈ ਸੀਗੀ, ਨਸ਼ਾ ਵਿਰੋਧੀ ਮੁਹਿੰਮ ਸੀ ਜਿਹੜੀ, ਤੇ ਉਹਦੇ ਵਿੱਚ ਕੀ ਤੁਹਾਡਾ ਯੋਗਦਾਨ ਰਿਹਾ ਤੇ ਕੀ ਉਹ ਕਾਰਗਰ ਹੈਗੀ ਪੰਜਾਬ ਚੋਂ ਨਸ਼ਾ ਖਤਮ ਕਰਨ ਦੇ ਵਿੱਚ?
ਭਾਈ ਕਾਰਗਰ ਸੀਗੀ, ਅਸੀਂ ਨਾਲ ਰਹੇ ਹਾਂ।
ਹੂੰ ਹੂੰ
ਵੀਰੇ ਦੀ ਸੋਚ ਵੀ ਬਹੁਤ ਵਧੀਆ ਸੀ ਪੰਜਾਬ 'ਚੋਂ ਨਸ਼ਾ ਖਤਮ ਕਰਨਾ, ਪਰ ਨਾਲ ਕਈ ਸਾਥੀ ਇੱਦਾਂ ਦੇ ਰਲ ਜਾਂਦੇ ਆ ਜਿਨ੍ਹਾਂ ਨੇ ਕੁਛ ਕਰਾਤਾ, ਵੀਰਾ ਅੰਦਰ ਬੈਠਾ ਵਾ, ਅੱਜ ਤਾਂ ਕੋਈ ਖੜ੍ਹ ਵੀ ਨਹੀਂ ਰਿਹਾ।
ਹੂੰ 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 ਹੂੰ
ਜਿੰਨੇ ਦੀਪ ਸਿੱਧੂ ਦੇ ਮਰੇ ਤੇ ਆਏ ਸੀ ਜਾਂ ਸਿੱਧੂ ਮੂਸੇਵਾਲੇ ਦੇ ਮਰੇ ਤੇ ਇਕੱਠ ਹੋਏ ਸੀਗੇ, ਅੱਜ ਉਹ ਇਕੱਠ ਹੈਗੇ ਨੇ ਕਿਤੇ?
ਹੂੰ ਹੂੰ।
ਦੇਖਦੇ ਆ? ਨਹੀਂ ਦੇਖ ਰਹੇ, ਸਭ ਡਰ ਗਏ।
ਨਹੀਂ, ਪਿੱਛੇ ਕਿਉਂ ਹਟ ਗਏ ਲੋਕੀ ਫਿਰ?
ਲੋਕੀ ਪਿੱਛੇ, ਲੋਕੀ ਆਪਣਾ ਮਤਲਬ ਦੇਖਦੇ ਅੱਜ ਦੇ ਟਾਈਮ 'ਚ।
ਤੇ ਜਿਹੜੇ ਉਸ ਟਾਈਮ ਲੱਗੇ ਸੀ ਸਾਰੇ ਮਤਲਬ ਹੀ ਸੀਗੇ ਵੀ?
ਮਤਲਬ ਹੀ ਸੀਗਾ, ਇੱਕ ਮਤਲਬ ਹੀ ਸੀ।
ਹੂੰ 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 ਹੂੰ
ਇੱਥੋਂ ਮੇਰੀ ਗੱਲ ਸੁਣੋ, ਹਰੇਕ ਬੰਦਾ ਚਾਹੁੰਦਾ ਵੀ ਸਾਡਾ ਕੋਈ ਮੋਢੀ ਹੋ ਕੇ ਤੁਰੇ, ਪਰ ਕੋਈ ਮੋਢੀ ਬਣਨਾ ਨਹੀਂ ਚਾਹੁੰਦਾ।
ਹੂੰ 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 ਹੂੰ
ਇਹਨੂੰ ਪਤਾ ਸਾਡੇ ਤੇ ਪਰਚਾ ਪਊਗਾ ਯਾਰ। ਕੀ ਅੰਮ੍ਰਿਤਪਾਲ ਨੂੰ ਅਸੀਂ ਛੁਡਾ ਨਹੀਂ ਸਕਦੇ ਸੀ? ਸਭ ਕੁਝ ਕਰ ਸਕਦੇ ਸੀ।
ਹੂੰ ਹੂੰ ਹੂੰ
ਕੀ ਅਸੀਂ ਦਿੱਲੀ ਧਰਨਾ ਲਾਇਆ ਤੇ ਅਸੀਂ ਪੰਜਾਬ ਵਾਸਤੇ ਕੋਈ ਹੁਣ ਡੋਡੇ AFEEM ਦੀ ਇੱਥੇ ਰੌਲਾ ਪਾਉਂਦੇ ਆ, ਜਦ ਦਿੱਲੀ ਮੋਦੀ ਮੰਨਿਆ ਸਾਰਾ ਕੁਝ, ਉੱਥੋਂ ਕੀ ਖੇਤੀ ਦਾ ਬਿੱਲ ਨਹੀਂ ਲਿਆ ਸਕਦੇ ਸੀ?
ਹੂੰ ਹੂੰ ਉਸ ਹਾਂ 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 ਹਾਂ, ਬਿਲਕੁਲ ਬਿਲਕੁਲ।
ਸਭ ਕੁਝ ਕਰ ਸਕਦੇ ਸੀ ਨਾ। ਕੀ ਪੈਸਾ ਬਰਬਾਦ ਕੀਤਾ ਸੀ 1-2 ਸਾਲ ਧਰਨਾ ਲਾ ਕੇ?
ਹੂੰ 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 ਹੂੰ
ਕੀ ਜ਼ੋਰ ਦਿਖਾਤਾ ਸੀ ਪੰਜਾਬ ਦਾ? ਅਸੀਂ ਆਪਣੇ ਝੋਟਿਆਂ ਵਰਗੇ ਮੁੰਡੇ ਮਰਵਾਤੇ ਧਰਨੇ ਦੇ ਕਰਕੇ।
ਹੂੰ
ਉਹ ਧਰਨੇ ਦੀ ਵਜ੍ਹਾ ਕਰਕੇ ਦੀਪ ਮਰਿਆ, ਉਹ ਧਰਨੇ ਦੀ ਵਜ੍ਹਾ ਕਰਕੇ ਸਿੱਧੂ ਮੂਸੇਵਾਲਾ, ਮੇਰੇ ਜਿੱਥੇ ਤੱਕ ਮੇਰੀ ਸੋਚ ਆ ਵੀ ਉਹ ਧਰਨੇ ਵਿੱਚ ਬਹੁਤ ਮੁੰਡਿਆਂ ਦੀ ਪਛਾਣ ਹੋਈ ਸਾਡਿਆਂ ਦੀ, ਵੀ ਜਿਹੜੇ ਪੰਜਾਬ ਨੂੰ ਅੱਗੇ ਲਿਜਾ ਸਕਦੇ ਆ।
ਹੂੰ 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 ਹੂੰ
ਠੀਕ ਹੈ, ਇੱਦਾਂ ਹੀ ਅੰਮ੍ਰਿਤਪਾਲ ਦੀ ਪਛਾਣ ਹੋਈ ਆ।
ਹੂੰ ਹੂੰ ਹੂੰ।
ਠੀਕ ਹੈ, ਜਦੋਂ ਸਰਕਾਰਾਂ ਨੂੰ ਇਹ ਚੀਜ਼ਾਂ ਲੱਗਦੀਆਂ ਵੀ ਇਹ ਬੰਦਾ ਇਹ ਚੀਜ਼ ਨੂੰ ਹੱਥ ਪਾ ਸਕਦਾ, ਕਿਉਂਕਿ ਬਲੈਕ ਮਾਰਕੀਟ ਬਹੁਤ ਵੱਡੀ ਆ, ਹਾਂ, ਬਲੈਕ ਮਾਰਕੀਟ ਬਹੁਤ ਵੱਡੀ ਆ, ਗੈਂਗਸਟਰਵਾਦ ਬਹੁਤ ਵੱਡਾ ਵਾ, ਇਹ ਸਰਕਾਰਾਂ ਬਣਾਉਂਦਾ, ਇਹ ਪੈਸਾ ਡਗਾਉਂਦਾ ਵਾ, ਸਮਝਦੇ ਹੋ?
ਤੇ ਜਦੋਂ ਹੂੰ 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 ਹੂੰ
ਬਲੈਕ ਦਾ ਜਿਹੜਾ ਮਨੀ ਆ ਨਾ।
ਹੂੰ ਹੂੰ। ਜਦੋਂ ਅੰਮ੍ਰਿਤਪਾਲ ਨਾਲ ਜੁੜੇ ਤੁਸੀਂ ਉਦੋਂ ਨਸ਼ਾ ਕਰਦੇ ਸੀ?
ਨਹੀਂ ਨਹੀਂ, ਉਦੋਂ ਤਾਂ ਮੈਂ ਅੰਮ੍ਰਿਤ ਛਕਿਆ, ਮੈਂ ਉਦੋਂ ਕੁਛ ਨਾ ਨਾ, ਉਦੋਂ ਮੈਂ ਅੰਮ੍ਰਿਤਪਾਲ ਦੇ ਆਉਣ ਤੋਂ 1.5 ਸਾਲ ਪਹਿਲਾਂ ਮੈਂ ਮੁਹਿੰਮ ਚਲਾ ਚੁੱਕਿਆ ਸੀ ALF ਦੀ।
ਅੱਛਾ, ਉਦੋਂ ਉਦੋਂ ਪ੍ਰੋਪਰ। ਤੇ ਉਹਨਾਂ ਦੇ ਅੱਛਾ। ਹੂੰ ਹੂੰ ਹੂੰ। ਅੰਮ੍ਰਿਤਪਾਲ ਬਾਰੇ ਗੱਲ ਕਰ ਰਹੇ ਸੀਗੇ ਆਪਾਂ ਵੀ ਅੰਮ੍ਰਿਤਪਾਲ ਨੂੰ ਤੁਸੀਂ ਪਹਿਲੀ ਵਾਰ ਕਦੋਂ ਮਿਲੇ?
ਭਾਈ ਅੰਮ੍ਰਿਤਪਾਲ ਨੂੰ ਵੈਸੇ ਤਾਂ ਮੈਂ ਜਦੋਂ ਦੀਪ ਮਰਿਆ ਨਾ, ਉਹ ਤੋਂ ਬਾਅਦ ਮੈਂ ਜਦੋਂ ਇਹ ਕੰਮ ਖੋਲ੍ਹਿਆ ਵਾ ਨਸ਼ਾ ਛੁਡਾਉਣ ਦਾ, ਮੈਂ ਕਰ ਰਿਹਾ ਸੀ ਉਦੋਂ, ਮੈਂ ਅਨੰਦਪੁਰ ਸਾਹਿਬ ਹੀ ਇੱਦਾਂ ਦੇ ਬੰਦੇ ਨੂੰ
ਹੂੰ ਹੂੰ ਹੂੰ। ਯਾਨੀ ਕਿ ਤੁਹਾਨੂੰ ਉਹਨਾਂ ਦੀ ਇਹੀ ਗੱਲ ਪ੍ਰਭਾਵਿਤ ਕਰ ਗਈ ਕਿ ਉਹ ਨਸ਼ੇ ਖਿਲਾਫ ਮੁਹਿੰਮ ਛੇੜ ਰਹੇ ਨੇ।
ਬਸ ਇਹੀ ਚੀਜ਼ ਦਾ ਵੀ ਸਾਥ ਦਿੰਦੇ ਆ ਯਾਰ, ਬੰਦੇ ਨੇ ਇੱਕ ਏਜੰਡਾ ਛੇੜਿਆ ਵਾ, ਨਹੀਂ ਤਾਂ ਲੋਕ ਕੋਈ ਪਾਣੀਆਂ ਦਾ ਏਜੰਡਾ ਛੇੜ ਲੈਂਦਾ, ਕੋਈ ਬੋਲੀ ਦਾ ਏਜੰਡਾ ਛੇੜ ਲੈਂਦਾ, ਛੇੜ ਕੇ ਪਿੱਛੇ ਹੋ ਜਾਂਦੇ ਆ, ਨਸ਼ੇ ਪਿੱਛੇ ਹੋ ਜਾਂਦੇ ਆ ਲੋਕ ਛੇੜ ਕੇ, ਕਿ ਕੋਈ ਪੱਕਾ ਤਾਂ ਨਹੀਂ ਆਪਣੇ ਪੈਰਾਂ 'ਤੇ ਰਹਿੰਦਾ ਹੈਗਾ ਵੀ ਯਾਰ ਕਰਨਾ ਹੀ ਕਰਨਾ ਇਹ ਕੰਮ।
ਹੂੰ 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 ਹੂੰ। ਵੀ ਨਸ਼ਿਆਂ ਖਿਲਾਫ ਹੀ ਚੱਲੇ ਹੈ। ਹੂੰ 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 ਹੂੰ। ਵੀ ਇਹ ਅੰਮ੍ਰਿਤਪਾਲ ਮੁਹਿੰਮ ਲੈ ਕੇ ਆਏ ਹੈ।
ਹਾਂ ਬਈ ਲੈ ਕੇ ਆਇਆ ਤਾਂ ਇਹਦੇ ਨਾਲ ਆਪਾਂ ਨੂੰ ਖੜਨ ਦੀ ਲੋੜ ਆ, ਆਪਾਂ ਇਹ ਸੋਚ ਕੇ ਖੜੇ ਸੀ।
ਹੂੰ ਹੂੰ ਹੂੰ
ਅੰਮ੍ਰਿਤਪਾਲ ਦਾ ਭਾਈ ਵੀ ਮੈਨੂੰ ਜਾਣਦਾ ਸੀਗਾ ਤੇ 1.5 ਸਾਲ ਪਹਿਲਾਂ ਮੈਂ ਅੰਮ੍ਰਿਤਪਾਲ ਨੂੰ ਮੈਂ ਜਾਣਦਾ ਸੀ।
ਹੂੰ ਹੂੰ ਹੂੰ।
ਜਦੋਂ ਬਾਹਰ ਆਉਣ ਤੋਂ ਪਹਿਲਾਂ ਮੈਂ ਇੱਦਾਂ ਦੇ ਬੰਦੇ ਨੂੰ ਜਾਣਦਾ ਜਿੰਨਾ ਕਰਕੇ ਅੱਜ ਅੰਮ੍ਰਿਤਪਾਲ ਅੰਦਰ ਬੈਠਾ, ਜਿਨ੍ਹਾਂ ਨੇ ਟੌਟਗਿਰੀ ਕੀਤੀ।
ਤੇ ਤੁਸੀਂ ਯਾਨੀ ਕਿ ਹੂੰ ਹੂੰ ਕਿੰਨਾ ਚਿਰ ਉਹਨਾਂ ਦੇ ਨਾਲ ਕੰਮ ਕੀਤਾ ਤੁਸੀਂ ਨਸ਼ੇ ਖਿਲਾਫ ਜਿਹੜੀ ਮੁਹਿੰਮ ਛੇੜੀ?
ਮੈਂ ਥੋੜ੍ਹੇ ਦਿਨ ਹੀ ਰਿਹਾ ਵੀਰੇ ਦੇ ਨਾਲ, ਮੈਂ ਆ ਗਿਆ ਸੀ ਉੱਥੋਂ, ਵਾਪਸ ਆ ਗਿਆ ਸੀ ਮੈਂ।
ਅੱਛਾ।
ਮੈਂ ਵਾਪਸ ਆ ਗਈ, ਸਾਡੀ ਕੋਈ ਅਣਬਣ ਹੋ ਗਈ ਸੀ।
ਤੇ ਤੁਹਾਡੇ ਤੋਂ ਤਾਂ ਨਹੀਂ ਕੋਈ ਪੁੱਛ ਗਿੱਛ ਹੋਈ ਇਹੋ ਜਿਹਾ ਕੋਈ?
ਉਹ ਚਲੋ ਉਹ ਤਾਂ ਹੁਣ ਸਾਰਿਆਂ ਤੋਂ ਹੀ ਹੁੰਦੀ ਆ, ਜਦੋਂ ਆਪਾਂ ਨਾਲ ਰਹੇ ਹਾਂ, ਆਪਣੇ ਫੇਸਬੁੱਕ ਦੇ ਉੱਤੇ ID ਦੇ ਉੱਤੇ ਸਾਰਾ ਕੁਛ ਪਿਆ ਵਾ, ਹੈ ਨਾ, ਤੇ ਫਿਰ ਉਹ ਤਾਂ ਹੋਣੀ ਹੋਣੀ ਆ, ਤਾਂ ਚਲੋ ਹੁੰਦੀ ਆ, ਪਰਮਾਤਮਾ ਬਚਾ ਗਾ।
ਅੱਛਾ। ਹੂੰ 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 ਹੂੰ। ਆਈਡੀ ਉੱਤੇ ਸਾਰਾ ਕੁਛ ਪਿਆ। ਹੂੰ।
ਪਰ ਮੇਰਾ ਤਾਂ ਕਹਿਣਾ ਇਹ ਆ ਵੀ ਚਲੋ ਚਾਹੇ ਕੋਈ ਗਲਤ ਤਾਂ ਸਹੀ ਆ, ਪਰ ਸਾਡੇ ਮੁੰਡੇ ਅੰਦਰ ਬੈਠੇ ਆ ਨਾ ਪੰਜਾਬ ਦੇ ਇੰਨੇ, ਸਾਨੂੰ ਇਕੱਠੇ ਹੋ ਕੇ ਉਹਨਾਂ ਨੂੰ ਛੁਡਾਉਣ ਦੀ ਲੋੜ ਆ।
ਹਾਂ ਹਾਂ, ਪਰ ਲੋਕ ਹੂੰ ਹਾਂ ਹਾਂ। ਛੁਡਾਉਣ ਦੀ ਵੀ ਤਾਂ ਕਿ ਨਸ਼ਿਆਂ ਤੋਂ ਫੇਰ ਦੁਬਾਰੇ ਮੁਹਿੰਮ ਛੇੜੀ ਜੇ ਸਕੇ।
ਨਸ਼ਿਆਂ ਤੋਂ ਵੀ ਨਹੀਂ ਚਾਹੇ ਯਾਰ, ਮਾਵਾਂ ਦੇ ਪੁੱਤ ਨਜਾਇਜ਼ ਅੰਦਰ ਬੈਠੇ ਆ ਤਾਂ ਉਹਨਾਂ ਦਾ ਸਾਥ ਦੇਣ ਦੀ ਤਾਂ ਲੋੜ ਹੈਗੀ ਆ ਨਾ। ਉਹਨਾਂ ਦੀਆਂ ਮਾਵਾਂ ਭੁੱਖ ਹੜਤਾਲਾਂ 'ਤੇ ਬੈਠ ਹਟੀਆਂ।
ਤੁਹਾਨੂੰ ਲੱਗਦਾ ਇਹੋ ਜਿਹੀ ਮੁਹਿੰਮ ਨਾਲ ਪੰਜਾਬ ਦੇ ਨੌਜਵਾਨ ਯੂਥ ਨਸ਼ੇ ਤੋਂ ਬਾਹਰ ਆਉਣਗੇ?
ਭਾਜੀ ਜਿਹਨੇ ਛੱਡਣਾ ਨਾ, ਜਿਹਨੇ ਛੱਡਣਾ ਉਹਨੂੰ ਸਿਰਫ ਥੋੜ੍ਹਾ ਜਿਹਾ ਸਹਾਰਾ ਚਾਹੀਦਾ, ਸਮਝਦੇ ਹੋ ਗੱਲ?
ਹੂੰ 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 ਸਹਾਰਾ ਚਾਹੀਦਾ ਵੀ ਜਿਹੜਾ ਇਹ ਅੰਮ੍ਰਿਤਪਾਲ ਵੀ ਦੇ ਰਹੇ ਸੀਗੇ ਜਾਂ ਕੋਈ ਹੋਰ ਦੇ ਸਕਦਾ ਵੀ ਆਪਾਂ।
ਚਾਹੇ ਅੰਮ੍ਰਿਤਪਾਲ ਆ, ਚਾਹੇ ਮੈਂ ਆ, ਚਾਹੇ ਤੁਸੀਂ ਹੋ। ਤੁਸੀਂ ਹੁਣ ਇੰਟਰਵਿਊ ਆਪਾਂ ਕਰ ਰਹੇ ਹਾਂ, ਆਪਾਂ ਕਿਹੜੀ ਮੁਹਿੰਮ ਤੇ ਕਰ ਰਹੇ ਹਾਂ?
ਹੂੰ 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 ਮੈਂ ਤਾਂ ਇਹ ਚਾਹੁੰਦਾ ਵੀ ਨਸ਼ਾ ਖਤਮ ਹੋਵੇ, ਮੇਰੇ ਵੀ ਇਹੀ ਇਹ ਹੈ।
ਬਈ ਨਸ਼ੇ ਤੇ ਕੋਈ ਨਾ ਕੋਈ ਤਾਂ ਮੁੜੇ ਨਾ ਇਹ ਚੀਜ਼ ਤੋਂ, ਕੋਈ ਨਾ ਕੋਈ ਮੁੜੇ।
ਬਿਲਕੁਲ ਬਿਲਕੁਲ, ਵੀ ਚਲੋ ਤੁਹਾਡੇ ਜਿਵੇਂ ਤੁਸੀਂ ਮੁੜੇ ਹੋ, ਇੱਦਾਂ ਤੁਹਾਡੀ ਗੱਲ ਸੁਣ ਕੇ ਸ਼ਾਇਦ ਕੋਈ ਮੁੜਿਆ ਆਣ।
ਹਾਂ, ਮੇਰੇ ਕੋਲੇ 4-5 ਮੁੰਡੇ ਰਹਿੰਦੇ ਸੀ ਜਦੋਂ ਮੈਂ ਮੁੜਿਆ, ਉਹ ਤੋਂ ਬਾਅਦ ਉਹ ਚਾਰੇ ਮਰ ਚੁੱਕੇ ਨੇ ਇਸ ਟਾਈਮ।
ਬਿਲਕੁਲ ਬਿਲਕੁਲ। ਹੂੰ ਹੂੰ
ਸਿਰਫ ਕਿਹਦੀ ਵਜ੍ਹਾ ਕਰਕੇ? ਪੈਸੇ। ਸਾਡੇ ਲੋਕ ਪੈਸਾ ਲਾਉਂਦੇ ਆ, ਬੁੜਿਆਂ ਨੂੰ ਸਾਂਭਦੇ ਆ, ਕੋਈ ਸੰਸਥਾ ਬਣਾਈਆਂ ਹੋਈਆਂ ਨੇ, ਠੀਕ ਆ, ਵੀ ਹਾਂਜੀ ਆਹ ਇਲਾਜ ਕਰਾਉਣਾ, ਫਲਾਣਾ ਕਰਾਉਣਾ।
ਹੂੰ ਹੂੰ
ਪੰਜਾਬ ਸਾਡਾ ਆਪਦਾ ਇੰਨੀ ਤਰਾਸਦੀ ਜਾ ਰਿਹਾ, ਅਸੀਂ ਉਹਦੇ ਲਈ ਕੋਈ ਮੁਹਿੰਮ ਨਹੀਂ ਚਲਾ ਰਹੇ। ਅਸੀਂ ਬਗਾਨਿਆਂ 'ਤੇ ਪੈਸੇ ਲਾ ਰਹੇ ਹਾਂ, NRIਆਂ ਤੋਂ ਮੰਗਾ ਮੰਗਾ ਕੇ ਸੰਸਥਾ ਬਣਾਈਆਂ ਹੋਈਆਂ ਨੇ ਵੱਡੀਆਂ ਵੱਡੀਆਂ, ਪਾਗਲਾਂ ਨੂੰ ਸਾਂਭ ਰਹੇ ਹਾਂ।
ਹੂੰ ਹੂੰ
ਪਰ ਜਿਹੜੇ ਸਾਡੇ ਆਪਣੇ ਸਾਂਭਣੇ ਜੋਗੇ ਨੇ, ਜਿਹੜੇ ਨਿਕਲ ਸਕਦੇ ਨੇ, ਜਿਹਨਾਂ ਨੂੰ ਥੋੜ੍ਹੇ ਜਿਹੇ ਸਹਾਰੇ ਦੀ ਲੋੜ ਆ, ਉਹਨਾਂ ਲਈ ਕੋਈ ਨਹੀਂ ਖੜਾ ਹੋ ਰਿਹਾ।
ਹੂੰ ਹੂੰ
ਜੇ ਕੋਈ ਖੜਾ ਹੋਇਆ ਤਾਂ ਅਸੀਂ ਉਹਨੂੰ ਦੱਬ ਲੈਂਦੇ ਹਾਂ ਵੀ ਯਾਰ ਇਹ ਬੰਦਾ ਕਿਤੇ ਕੁਛ ਕਰ।
ਹੂੰ ਹੂੰ ਤੇ ਸਰਕਾਰਾਂ ਕਿਉਂ ਨਹੀਂ ਚਲਾ ਰਹੀਆਂ ਮੁਹਿੰਮ ਇਹ?
ਭਾਜੀ ਸਰਕਾਰਾਂ ਕਿਉਂ ਚਲਾਉਣਗੀਆਂ ਯਾਰ?
ਹੂੰ ਹੂੰ ਹੂੰ
ਸਰਕਾਰਾਂ ਤਾਂ ਬਣਦੀਆਂ ਨੇ ਇਹਨਾਂ ਚੀਜ਼ਾਂ ਨਾਲ, ਇਹੀ ਏਜੰਡਿਆਂ ਦੇ ਉੱਤੇ ਸਰਕਾਰਾਂ ਡਿੱਗਦੀਆਂ ਬਣਦੀਆਂ ਨੇ, ਸਰਕਾਰਾਂ ਕਿਉਂ ਚਲਾਉਣਗੀਆਂ?
ਅੱਛਾ, ਜਿਵੇਂ ਮੰਨ ਲਓ ਇਹ ਤੇ ਆਪਾਂ ਜਿਹੜੇ ਨਸ਼ੇ ਡਰੱਗ ਹੋ ਗਿਆ ਜਾਂ ਆਈਸ ਹੋ ਗਈ ਜਾਂ ਉਹ ਹੋ ਗਈ, ਇਹਨਾਂ ਨੂੰ ਖਤਮ ਕਰਨ ਦੇ ਲਈ ਕੋਈ ਹੋਰ ਕੋਈ ਟੈਬਲੇਟ ਜਾਂ ਕੋਈ, ਜਿਵੇਂ ਹੁਣ ਇੱਕ ਕਹਿੰਦੇ ਪ੍ਰੈਗਾਸਿਪ ਕੋਈ ਟੈਬਲੇਟ ਸੀ, ਉਸ ਨਾਲ ਵੀ ਕਹਿੰਦੇ ਘਟ ਜਾਂਦਾ ਹੈ, ਪਰ ਉਹ ਕਹਿੰਦੇ ਪੰਜਾਬ ਦੇ ਵਿੱਚ ਬੈਨ ਹੋ ਗਈ, ਤੇ ਉਹਦਾ ਕੀ?
ਭਾਜੀ ਘੱਟ ਜਾਂਦਾ ਉਹ ਨਾ ਮੈਂ ਤੁਹਾਨੂੰ ਦੱਸਦਾ, ਉਹ ਮੈਨੂੰ ਚਾਹੇ ਅੱਜ ਕੋਈ ਗਲਤ ਕਵੇ ਚਾਹੇ ਸਹੀ ਕਵੇ, ਪਰ ਪ੍ਰੈਗਾ ਸਿਰਫ ਚਿੱਟੇ ਵਾਲੇ ਲਈ ਅਮਰਤ ਅਮਰਤ ਆ।
ਹੂੰ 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 ਅੱਛਾ। ਹੂੰ
ਉਹਨੂੰ ਲੋਕ ਬੰਦ ਤਾਂ ਕਰਾ ਰਹੇ ਨੇ, ਬਹੁਤ ਲੋਕਾਂ ਤੇ ਪਰਚੇ ਪੈ ਗਏ ਬੰਦ ਕਰਾਉਣ ਦੇ ਚੱਕਰ 'ਚ, ਮੈਡੀਕਲਾਂ ਤੇ ਜਾ ਕੇ ਵਿੱਚ ਵੜਦੇ ਨੇ, ਪਰ ਮੇਰੇ ਹਿਸਾਬ ਨਾਲ ਵੀ ਉਹ ਚੱਲਣਾ ਚਾਹੀਦਾ।
ਹੂੰ ਹੂੰ ਹੂੰ
ਕਿਉਂਕਿ ਜੇ ਕੋਈ 5000 ਦਾ CHITTA ਪੀਣ ਵਾਲਾ 200 ਰੁਪਏ ਦੇ ਪ੍ਰੈਗਾ ਲੈ ਕੇ ਖਾ ਰਿਹਾ ਤੇ ਉਹਦਾ ਸਰੀਰ ਖੜ ਰਿਹਾ ਤੇ ਉਹ ਕੰਮ ਤੇ ਜਾ ਰਿਹਾ ਸਹੀ ਪਾਸੇ ਨੂੰ, ਕਿਤੇ ਨਾ ਕਿਤੇ ਉਹ ਛੱਡੂਗਾ ਨਾ, ਕਿਤੇ ਨਾ ਕਿਤੇ ਜੇ ਉਹ CHITTA ਛੱਡ ਰਿਹਾ ਪ੍ਰੈਗਾ ਵੀ ਛੱਡ ਦੂਗਾ ਹੌਲੀ ਹੌਲੀ।
ਹੂੰ ਹੂੰ ਤੇ ਉਸ ਤੋਂ ਛੁਟਕਾਰਾ ਮਿਲ ਸਕਦਾ। ਹੂੰ
ਪਰ ਜੇ ਅਸੀਂ ਪ੍ਰੈਗਾ ਹੀ ਬੰਦ ਕਰਾ ਲਏ, ਉਹਦਾ ਰਾਹ ਹੀ ਬੰਦ ਕਰਤਾ, ਤੇ ਉਹ ਮੱਲੋ ਮੱਲੀ ਚਿੱਟੇ ਨੂੰ ਜਾਊਗਾ ਤੇ ਗਲਤ ਕੰਮ ਕਰੂਗਾ ਹੀ ਕਰੂਗਾ, ਚੋਰੀਆਂ ਕਰੂਗਾ, ਡਕੈਤੀਆਂ ਕਰੂਗਾ।
ਹੂੰ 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 ਤੇ ਹੂੰ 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 ਹੂੰ
ਕਿੱਥੇ ਉਹਦਾ 200 ਨਾਲ ਸਰਦਾ, ਕਿੱਥੇ ਨੂੰ 5000 ਚਾਹੀਦਾ ਵਾ।
ਪਰ ਕਈ ਜਿਹੜੇ ਸਮਾਜ ਸੇਵੀ ਕਹਿੰਦੇ ਦੂਜੇ ਜੇ ਆਪਣੇ ਰਵਾਇਤੀ ਨਸ਼ਿਆਂ ਨੂੰ ਥੋੜ੍ਹਾ ਉਹ ਕਰ ਲਓ ਵੀ ਉਹਨਾਂ ਨਾਲ ਘੱਟ ਜੂਗੇ, ਵੀ ਉਹ ਡਰੱਗ ਜਿਹੜੇ ਇਹ CHITTA ਜਾਂ DRUGS ਜਿਹੜੀ ਹੈਗੀ ਆ ਵੀ ਉਹ ਘੱਟ ਜੂਗਾ।
ਯਾਰ ਕਰ ਲੋ, ਰੋਕਦਾ ਕੌਣ ਆ ਭਾਈ? ਨਸ਼ੇ ਨਾਲ ਹੱਲ ਕਿਵੇਂ ਹੋ ਸਕਦਾ ਯਾਰ?
ਅੱਛਾ, ਨਸ਼ੇ ਦਾ ਕੋਈ ਹਾਂ।
ਨਸ਼ੇ ਦਾ ਨਸ਼ੇ ਨਾਲ ਹੱਲ ਕਿਵੇਂ ਹੋ ਸਕਦਾ? ਮੈਨੂੰ ਇਹ ਦੱਸੋ ਨਾ ਵੀ BHUKKI ਦੀ ਤੋੜ ਨਹੀਂ ਲੱਗਦੀ?
ਤੁਸੀਂ ਇਸ ਵੇਲੇ ਕੋਈ ਨਸ਼ਾ ਕਰਦੇ ਹੋ? ਤੁਸੀਂ ਕਰਦੇ ਹੋ ਕੋਈ ਨਸ਼ਾ ਇਸ?
ਨਹੀਂ, ਮੈਂ ਕੋਈ ਇਸ ਟਾਈਮ ਮੈਂ ਅਡਨੋਕ ਦੀ ਗੋਲੀ ਆ,
ਤੇ ਇਹੋ ਜਿਹਾ ਕਿਵੇਂ ਫਿਰ ਹੋਰ ਨੌਜਵਾਨ ਕਿਵੇਂ ਇਹ ਯਾਨੀ ਕਿ ਬਣਾ ਸਕਦੇ ਆਪਣੇ ਨੂੰ ਵੀ ਉਹਨਾਂ ਨੂੰ ਕੋਈ ਨਸ਼ਾ ਹੀ ਨਾ ਕਰਨਾ ਪਵੇ, ਸਬਸਟੀਟਿਊਟ ਵੀ ਨਾ ਲੱਭਣਾ ਪਏ, ਵੀ ਆ ਜਿਵੇਂ ਆਪਾਂ ਕਹਿ ਰਹੇ ਹਾਂ ਵੀ ਚਲੋ AFEEM ਤੇ ਲਾ ਲਓ, BHUKKI ਤੇ ਲਾ ਲਓ, ਆਪਾਂ ਕਿਉਂ ਲਾਈਏ ਉਹਨਾਂ ਤੇ ਵੀ?
ਨਾ ਤਾਂ ਸੈਂਟਰ ਹੱਲ ਆ। BHUKKI ਦੀ ਵੀ ਤੋੜ ਓਨੀ ਆ।
ਹੂੰ ਹਾਂ ਹਾਂ।
BHUKKI ਨਾ ਮਿਲੇ ਨਾ ਬੰਦਾ ਕੰਧਾਂ 'ਚ ਟੱਕਾ। ਮੇਰੀ ਗੱਲ ਸੁਣੋ, ਅਮਲੀ ਸ਼ਬਦ ਕਿੱਥੋਂ ਆਇਆ?
ਤੇ ਤੁਸੀਂ ਦੱਸੋ ਤੁਸੀਂ। ਹੂੰ, ਨਾ ਬਲੀ ਪੁਰਾਣਾ ਸ਼ਬਦ ਹੈ ਇਹ ਤਾਂ ਬਾਈ ਕਿਉਂਕਿ।
ਅਮਲੀ ਸ਼ਬਦ ਕਿੱਥੋਂ ਆਇਆ? ਫੀਮ BHUKKI ਤੋਂ ਹੀ ਆਇਆ ਨਾ ਅਮਲੀ ਸ਼ਬਦ ਤਾਂ।
ਹੂੰ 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 ਹੂੰ
ਲੋਕਾਂ ਨੇ 25-25 ਕਿੱਲੇ ਵੇਚਤੇ ਫੀਮ ਦੇ ਪਿੱਛੇ।
ਹੂੰ ਹਾਂ ਵੀ।
ਕੋਈ ਆਪਣੀ ਕੁੜੀ, ਮੰਨ ਲਓ ਮੈਂ ਫੀਮ ਖਾਨਾ, ਮੈਂ ਮਹੀਨੇ ਦੀ ਸਟਾਂਗ ਫੀਮ ਦੀ ਖਾਨਾ, ਕੋਈ ਆਪਣੀ ਧੀ ਦਾ ਰਿਸ਼ਤਾ ਦਊਗਾ ਮੈਨੂੰ?
ਹੂੰ ਹੂੰ ਨਹੀਂ।
ਜਿਹੜੇ ਕਹਿੰਦੇ ਆ ਵੀ ਫੀਮ ਵਧੀਆ ਹੁੰਦੀ ਆ, ਉਹ ਆਪਣੀ ਕੁੜੀ ਦਾ ਰਿਸ਼ਤਾ ਕਰਨਗੇ ਫੀਮ ਖਾਣ ਵਾਲੇ ਨਾਲ?
ਹੂੰ ਹੂੰ ਹੂੰ
ਨਹੀਂ ਕਰੂਗਾ, ਕਿਉਂਕਿ ਉਹਨਾਂ ਨੂੰ ਪਤਾ ਵੀ ਜਦੋਂ ਇਹ ਨਿਆਂ ਮਿਲੀ ਨਾ ਤੇ ਇਹ ਵੀ ਮਰੂਗਾ, ਭੱਜੂਗਾ।
ਹੂੰ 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 ਯਾਨੀ ਕਿ ਆਪਾਂ ਨੂੰ ਨਸ਼ੇ ਸਾਰੇ ਛੱਡਣੇ ਪੈਣੇ ਵੀ ਜਿਵੇਂ ਤੁਸੀਂ ਛੱਡ ਗਏ।
ਨਸ਼ਾ ਨਸ਼ੇ ਦਾ ਹੱਲ ਨਹੀਂ ਹੋ ਸਕਦਾ।
ਪਰ ਤੁਸੀਂ ਕਿਵੇਂ ਛੱਡ ਗਏ ਤਾਂ ਵੀ ਯਾਨੀ ਕਿ ਵੀ।
ਹੱਲ ਇਹੀ ਆ, ਦੇਖੋ ਮੈਡੀਸਨ ਮਿਲਦੀ ਆ, ਮੈਡੀਸਨ ਖਾਓ ਥੋੜਾ ਟਾਈਮ ਮੈਡੀਸਨ ਖਾ।
ਹੂੰ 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 ਮੈਡੀਸਨ ਕਰ ਖਾਈਏ ਵੀ ਉਸ ਮੈਡੀਸਨ ਤੋਂ ਵੀ ਕੋਈ ਛੁਟਕਾਰਾ ਕਰਨ ਹੋ ਜੂ ਫਿਰ?
ਤੁਹਾਨੂੰ ਦੱਸਦਾ ਨਾ, ਜਦੋਂ ਬੰਦਾ ਹੋਸ਼ 'ਚ ਆਉਂਦਾ ਨਾ, ਮੈਡੀਸਨ ਖਾਊਗਾ ਥੋੜਾ ਟਾਈਮ, ਚਿੱਟੇ ਤੋਂ ਛੁਟਕਾਰਾ ਪਊਗਾ, ਹੋਸ਼ 'ਚ ਆਊਗਾ, ਕਿਸੇ ਨਾ ਕਿਸੇ ਸਟੈਂਡ ਤੇ ਆਊਗਾ, ਆਪਣੇ ਕੰਮ ਕਾਰ ਤੇ ਲੱਗੂਗਾ, ਬਿਜ਼ੀ ਹੋਊਗਾ, ਤੇ ਉਹ ਕਿਤੇ ਨਾ ਕਿਤੇ ਉਹਦਾ ਵੀ ਖਹਿੜਾ ਛੱਡੂਗਾ।
ਹਾਂ ਹਾਂ ਹਾਂ। ਹੂੰ
ਜੇ ਉਹ ਚਿੱਟੇ ਬਾਰੇ ਸੋਚਦਾ ਛੱਡਣ ਬਾਰੇ, ਤਾਂ ਮੈਡੀਸਨ ਵੀ ਛੱਡਣ ਬਾਰੇ ਸੋਚੂਗਾ। ਮੈਡੀਸਨ ਕਮ ਸੇ ਕਮ ਮਾਰਦੀ ਤਾਂ ਨਹੀਂ, ਮੈਡੀਸਨ ਚੋਰੀ ਤਾਂ ਨਹੀਂ ਕਰਾਉਂਦੀ, ਕਮ ਸੇ ਕਮ ਮੈਡੀਸਨ ਨਾਲ ਕਿਸੇ ਦੀ ਡਕੈਤੀ ਤਾਂ ਨਹੀਂ ਕਰਨ ਦੀ ਲੋੜ ਪੈਂਦੀ ਹੈਗੀ। ਇਹ ਤਾਂ ਸੋਚੋ।
ਬੰਦਾ ਮਨ ਨੂੰ ਕਿਵੇਂ ਸਮਝਾਏ ਕਿ
ਮਨ ਤਾਂ ਭਾਜੀ, ਮਨ ਤਾਂ ਇਦਾਂ ਦੀ ਚੀਜ਼ ਆ, ਮਨ ਤਾਂ ਵੱਡੇ ਵੱਡੇ ਬ੍ਰਹਮ ਗਿਆਨੀਆਂ ਦਾ ਡੋਲ ਜਾਂਦਾ। ਮਨ ਤਾਂ ਕੋਈ ਵੀ ਨਹੀਂ ਸਮਝਾ ਸਕਦਾ। ਅੱਜ ਮੈਂ ਬੈਠਾ, ਕੀ ਪਤਾ ਮੈਂ ਜਾ ਕੇ ਕਰ ਲਾਂ, ਮਨ ਦੀ ਕੋਈ ਗਰੰਟੀ ਨਹੀਂ ਹੈਗੀ ਨਾ। ਇਹ ਚੀਜ਼ ਤੇ ਨਾ ਆਓ ਵੀ ਮਨ ਨੂੰ ਕਿਵੇਂ, ਜੇ ਮੇਰਾ ਦਿਲ ਛੱਡਣ ਨੂੰ ਕਰ ਰਿਹਾ ਤਾਂ ਮੇਰੀ ਹੈਲਪ ਕਰੋ, ਮੇਰਾ ਕਹਿਣ ਦਾ ਮਤਲਬ ਇਹ ਆ ਹਾਂ, ਜੇ ਕੋਈ ਚਾਹੁੰਦਾ ਨਾ, ਤੁਹਾਨੂੰ ਲੱਗਦਾ ਵੀ ਇਹ ਬੰਦਾ ਛੱਡਣਾ ਚਾਹੁੰਦਾ, ਤਾਂ ਉਹਦੀ ਮਦਦ ਕਰੋ, ਉਹਨੂੰ ਸਿੱਟੋ ਨਾ।
ਵੀ ਯਾਨੀ ਕਿ ਵੀ ਉਹਦੇ ਨਾਲ ਖੜੀਏ ਪੰਜਾਬ।
ਆਂਦਾ ਨਾ। ਹਾਂ, ਇਹ ਨਾ ਕਹੋ ਵੀ ਇਹ ਡਰਨੌਕ ਖਾਂਦਾ ਜੀ, ਇਹ ਫਲਾਣਾ। ਯਾਰ ਕਮ ਸੇ ਕਮ ਇਹ ਤਾਂ ਦੇਖੋ, ਜੇ ਡਰਨੌਕ ਖਾਣ ਲੱਗ ਵੀ ਗਿਆ, ਚਿੱਟੇ ਤੋਂ ਤਾਂ ਛੱਡ ਰਿਹਾ ਨਾ। ਡਰਨੌਕ ਲੈ ਕੇ ਜੇਬ 'ਚ ਕਿਤੇ ਜਾ ਤਾਂ ਸਕਦਾ ਵਿਚਾਰਾ। ਸਮਝਦੇ ਹੋ ਗੱਲ? ਤੁਸੀਂ ਉਹਨੂੰ ਸਿੱਟ ਕਿਉਂ ਰਹੇ ਹੋ?
ਫਿਰ ਵੀ ਕਿੰਨਾ ਟਾਈਮ ਲੱਗ ਜਾਂਦਾ ਵੀ ਨਸ਼ਾ ਛੱਡਣ ਨੂੰ?
ਭਾਜੀ ਲੱਗ ਜੇ 10 ਸਾਲ 15 ਸਾਲ ਸਰੀਰ ਖਰਾਬ ਕੀਤਾ ਤਾਂ 2-3 ਸਾਲ ਤਾਂ ਰਿਕਵਰੀ ਹੋਣ ਨੂੰ ਲੱਗ ਹੀ ਜਾਂਦੇ ਆ।
ਹੌਲੀ ਹੌਲੀ, ਯਾਨੀ ਕਿ ਨਾਰਮਲ ਲਾਈਫ ਜੀ ਸਕਦਾ ਬੰਦਾ ਨਸ਼ੇ
ਮੇਰੇ ਹਿਸਾਬ ਨਾਲ ਬੰਦਾ ਨਾ ਪਹਿਲੇ ਦਿਨ ਹੀ ਨਸ਼ਾ ਛੱਡ ਕੇ ਨਾਰਮਲ ਲਾਈਫ ਜੀ ਸਕਦਾ, ਜੇ ਉਹਨੂੰ ਵਧੀਆ ਮੈਡੀਸਨ ਮਿਲ ਰਹੀ ਹੈ, ਭਾਜੀ ਉਹਦੇ ਲਈ ਮੈਡੀਸਨ ਆਉਂਦੀ ਆ, ਮੈਂ ਉਹੀ ਮੈਡੀਸਨ ਖਾ ਕੇ ਛੱਡਿਆ ਵਾ।
ਕੋਈ ਕਮਜ਼ੋਰੀ ਜਾਂ ਕੋਈ
ਦੇਸੀ ਮੈਡੀਸਨ ਆਉਂਦੀ ਆ, ਉਹਦੇ ਨਾਲ ਇੰਨੀ ਜਲਦੀ ਰਿਕਵਰੀ ਹੁੰਦੀ ਹੈ, ਇੰਨੀ ਜਲਦੀ ਰਿਕਵਰੀ ਹੁੰਦੀ ਆ। ਉਹ ਇੱਕ ਫਾਰਮੂਲਾ ਵਾ ਕਿ ਉਹਨੂੰ ਖਾਣ ਤੋਂ ਬਾਅਦ ਤੁਸੀਂ ਕੋਈ ਡਰੌਂਕ ਦੀ ਗੋਲੀ ਚੌਥਾ ਹਿੱਸਾ ਖਾ ਸਕਦੇ ਹੋ, 15 ਕੁ ਦਿਨ ਬਾਅਦ ਤੁਹਾਨੂੰ ਪੂਰਾ ਅਸਰ ਕਰੂਗੀ, ਨਸ਼ੇ ਵਾਂਗੂ ਹੀ ਅਸਰ ਕਰੂਗੀ ਤੇ ਤੁਸੀਂ ਆਪਣੇ ਆਪ ਵਾਪਸ ਆਏਂਗੇ, ਤੁਹਾਡਾ ਮਨ ਆਪਣੇ ਆਪ ਕੰਟਰੋਲ 'ਚ ਆ ਜਾਊਗਾ। ਮੈਡੀਸਨ ਬਣਦੀ ਆ ਤੇ ਜੇ ਕਿਸੇ ਨੂੰ ਲੋੜ ਹੋਊਗੀ ਆਪਾਂ ਹੈਲਪ ਕਰਾਂਗੇ, ਪਰ ਲੋਕਾਂ ਨੂੰ ਵੀ ਲੋੜ ਆ।
ਕਰਦੇ ਸੀ, ਹੁਣ ਕੁੜੀਆਂ ਵੀ ਕਰਨ ਲੱਗ ਪਈਆਂ, ਇਹਨੂੰ ਕੌਣ ਲਾ ਰਿਹਾ ਫਿਰ ਕਿੱਦਾਂ ਇਹ?
ਕੁੜੀਆਂ ਭਾਜੀ, ਕੁੜੀਆਂ ਜਦੋਂ ਮੇਰੀ ਗੱਲ ਸੁਣੋ, ਇੱਕ ਰੂਮ ਦੇ ਵਿੱਚ ਆਪਣੇ ਬੁਆਏਫ੍ਰੈਂਡ ਨਾਲ ਗਈ ਆ, ਠੀਕ ਆ, ਉਹਦੇ ਅੰਦਰ ਵੀ ਕੀੜੇ ਆ। ਇੱਕ ਜਿਸਮ ਦਾ ਹੀ ਫਰਕ ਆ ਨਾ, ਕੁੜੀ ਤੇ ਮੁੰਡੇ ਦੇ ਜਿਸਮ ਦਾ ਫਰਕ ਆ, ਆਤਮਾ ਦਾ ਤਾਂ ਨਹੀਂ ਫਰਕ। ਮਨ ਤਾਂ ਕਿਸੇ ਦਾ ਵੀ ਡੋਲ ਸਕਦਾ।
ਤੁਸੀਂ ਜਾਣਦੇ ਹੋ ਇਹ ਜੇ ਜਾਣਦੇ ਉਸ ਵੇਲੇ, ਚਲੋ ਪੁਰਾਣੀ ਗੱਲ ਹੋ ਗਈ ਤਾਂ ਵੀ ਜਦੋਂ ਤੁਸੀਂ ਕਰਦੇ ਸੀ, ਤੁਹਾਡੇ ਨਾਲ ਕੋਈ ਕੁੜੀਆਂ ਕਰਦੀਆਂ ਸੀ ਨਸ਼ੇ?
ਭਾਜੀ ਵਾਧੂ, ਵਾਧੂ। ਵਾਧੂ ਭਾਜੀ, ਵਾਧੂ ਸੀਗੀਆਂ।
ਤੁਹਾਡੇ ਤੋਂ ਕੁੜੀਆਂ ਵੀ ਲੈ ਕੇ ਜਾਂਦੀਆਂ ਸੀ?
ਕੁੜੀਆਂ ਵੀ ਲੈ ਕੇ ਜਾਂਦੀਆਂ ਸੀਗੀਆਂ ਤੇ ਮੈਂ ਪਹਿਲਾਂ ਵੀ ਦੱਸੀ ਆਪਣੀ ਪਹਿਲਾਂ ਵਾਲੀ ਇੰਟਰਵਿਊ 'ਚ, ਕੁੜੀ ਪ੍ਰੈਗਨੈਂਟ ਸੀਗੀ, ਉਹ ਆਪ ਟੀਕੇ ਲਾ ਲਾ ਕੇ ਉਹਨੇ ਆਪਣਾ ਬੱਚਾ ਵੀ ਤੋੜ ਚਲਾਤਾ ਸੀ। ਜੰਮਦੇ ਸਾਰ ਬੱਚੇ ਨੂੰ ਤੋੜ ਲੱਗਣ ਲੱਗ ਗਈ ਸੀਗੀ। ਉਹ ਮਤਲਬ ਕਿ ਰੋਟੀ ਵੀ ਨਹੀਂ ਖਾਂਦਾ ਸੀਗਾ ਜਿੰਨਾ ਚਿਰ ਉਹ ਦੁੱਧ ਨਹੀਂ ਪਿਲਾਉਂਦੀ ਸੀ ਇੰਜੈਕਸ਼ਨ ਲਾ ਕੇ, ਰੋਈ ਜਾਂਦਾ ਸੀ 24 ਘੰਟੇ। ਤੇ ਇਹ ਗੱਲ ਮੇਰੇ ਕੋਲ ਐਵੀਡੈਂਸ ਆ, ਕੁੜੀ ਵੀ ਜਿਉਂਦੀ ਆ, ਬੱਚਾ ਵੀ ਜਿਉਂਦਾ, ਉਹਦਾ ਘਰ ਵਾਲਾ ਵੀ ਜਿਉਂਦਾ ਵਾ।
ਤੇ ਯਾਨੀ ਕਿ ਬਿਨਾਂ ਨਸ਼ੇ ਤੋਂ ਨਹੀਂ?
ਬਿਨਾਂ ਨਸ਼ੇ ਤੋਂ ਉਹ ਬੱਚਾ ਵੀ ਉਸ ਟਾਈਮ ਲੱਗ ਗਈ। ਬਾਅਦ ਚੋਂ ਡਾਕਟਰ ਨੇ ਉਹਦੀ ਬਹੁਤ ਜ਼ਿਆਦਾ ਹੈਲਪ ਕੀਤੀ ਆ, ਫੇਰ ਠੀਕ ਹੋਇਆ ਉਹ। ਨਹੀਂ ਤਾਂ ਉਹਨੇ ਪ੍ਰੈਗਨੈਂਸੀ 'ਚ 9 ਮਹੀਨੇ ਇੰਜੈਕਸ਼ਨ ਨਹੀਂ ਛੱਡੇ ਸੀਗੇ ਤੇ ਜਿੰਨਾ ਚਿਰ ਉਹ ਦੁੱਧ ਨਹੀਂ ਨਾ ਪਿਲਾਉਂਦੀ ਸੀ ਇੰਜੈਕਸ਼ਨ ਲਾ ਕੇ, ਉਹਨਾਂ ਚਿਰ ਉਹਦਾ ਬੱਚਾ ਰੋਣੋਂ ਨਹੀਂ ਹਟਦਾ ਸੀਗਾ।
ਜਦੋਂ ਤੁਸੀਂ ਨਸ਼ੇ ਕਰਦੇ ਰਹੇ ਹੋ, ਉਸ ਵੇਲੇ ਤੁਹਾਡੇ ਸੰਪਰਕ 'ਚ ਸੀਗੇ ਇਹ ਵੀ ਮੁੰਡੇ,
ਬਹੁਤ ਸੀਗੀਆਂ ਭਾਜੀ, ਬਹੁਤ ਸੀ। ਮੇਰੇ ਕੋਲ ਇੰਨੀ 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 ਭਾਨ ਲੈ ਕੇ ਆਉਂਦੀਆਂ ਸੀ ਕੁੜੀਆਂ, ਗੱਲਾਂ ਤੋੜ ਕੇ।
ਗੱਲਾਂ ਤੋੜ।
ਹਾਂ, ਜਿਹੜੀਆਂ ਬਾਅਦ ਚੋਂ ਗਲਤ ਕੰਮਾਂ ਸਾਡੀ ਏਜ ਗਰੁੱਪ ਹੀ ਸੀਗੀ, ਸਾਡੀ ਏਜ ਗਰੁੱਪ ਸੀ।
age group ਦੀ ਸੀਗੀ, ਕਿੰਨੀ ਕੁ ਉਮਰ ਦੀ 18, 20 ਜਾਂ 20, 25, 22।
ਕੋਈ ਡਾਂਸਰ ਗਰੁੱਪ ਦੇ ਵਿੱਚ ਜਿਹੜੀਆਂ ਕੁੜੀਆਂ ਵਿਚਾਰੀਆਂ ਡਾਂਸ ਕਰਦੀਆਂ ਨੇ, ਚਲੋ ਆਪਾਂ ਗਲਤ ਨਹੀਂ ਕਹਿੰਦੇ, ਉਹ ਤਾਂ ਆਪਣੇ ਢਿੱਡ ਵਾਸਤੇ ਹਰੇਕ ਨੂੰ ਕੁਛ ਨਾ ਕੁਛ ਕਰਨਾ ਪੈਂਦਾ, ਠੀਕ ਹੈ, ਸਾਡੀਆਂ ਮਾਵਾਂ, ਪਰ ਉਹ ਉਹਨਾਂ ਦੇ ਵਿੱਚ ਬਹੁਤ ਕੁੜੀਆਂ ਨੇ ਇੱਦਾਂ ਦੀਆਂ, ਬਹੁਤ ਜ਼ਿਆਦਾ ਕੁੜੀਆਂ ਨੇ।
ਜਿਹੜੀਆਂ ਇਹ ਚੀਜ਼ ਕਰ ਰਹੀਆਂ ਨੇ। ਕਾਲਜਾਂ ਦੇ ਵਿੱਚ ਬਹੁਤ ਕੁੜੀਆਂ ਨੇ, ਨਾਰਮਲ ਲਾਈਫ 'ਚ ਵੀ ਬਹੁਤ ਕੁੜੀਆਂ ਨੇ ਇੱਦਾਂ ਦੀਆਂ।
ਹੂੰ। ਨਹੀਂ, ਜਿਹੜੇ ਕਾਲਜ ਦੇ ਕਾਲਜ ਤੱਕ ਕਿਵੇਂ ਪਹੁੰਚ ਗਿਆ ਨਸ਼ਾ ਇੱਦਾਂ?
ਭਾਜੀ ਕਾਲਜਾਂ ਤੱਕ ਤਾਂ ਹਰੇਕ ਚੀਜ਼ ਹੀ ਪਹੁੰਚਦੀ ਆ।
ਹੂੰ ਹੂੰ ਹੂੰ
ਕਾਲਜਾਂ 'ਚ ਜਦ ਮੁੰਡੇ ਕੁੜੀਆਂ ਨੇ, ਠੀਕ ਆ ਨਾ, ਨਸ਼ਾ ਵੀ ਪਹੁੰਚਦਾ ਵਾ।
ਹੂੰ ਹੂੰ
ਜਿਹੜੇ ਬਲੈਕ ਕਰਨ ਵਾਲੇ ਆ ਉਹ ਨਵੇਂ ਨਵੇਂ ਤਰੀਕੇ ਲੱਭਦੇ ਆ, ਨਵੀਂ ਨਵੀਂ ਉਹ ਆਪਣੇ ਚਿੱਟੇ ਨੂੰ ਡਾਊਨ ਕਰ ਦੇਣਾ ਵੀ ਆਈਸ ਵਿਕੇ, ਠੀਕ ਆ।
ਹੂੰ ਹੂੰ ਹੂੰ
ਹੁਣ ਜਿੱਦਾਂ ਚਿੱਟਾ ਆਇਆ ਪੰਜਾਬ 'ਚ, ਉਸ ਟਾਈਮ ਮੈਡੀਕਲ ਨਸ਼ਾ ਬੰਦ ਕਰਾਇਆ ਗਿਆ ਸੀ।
ਹੂੰ ਹੂੰ ਹੂੰ
ਜੇ ਤੁਹਾਨੂੰ ਯਾਦ ਹੋਵੇ, ਮੈਡੀਕਲਾਂ 'ਤੇ ਰੇਡਾਂ ਪਈਆਂ ਸੀ, ਮੈਡੀਕਲ ਨਸ਼ਾ ਬਿਲਕੁਲ ਪੰਜਾਬ 'ਚੋਂ ਖਤਮ ਕਰਤਾ ਸੀ ਇੱਕ ਵਾਰ।
ਹੂੰ।
ਤੇ ਜਿਹੜੀ ਚਿੱਟਾ ਵੇਚਣ ਲੱਗਿਆ, ਉਹਨਾਂ ਨੂੰ ਪਤਾ ਸੀ ਜੇ ਮੈਡੀਕਲ ਚੱਲੂਗਾ ਤਾਂ ਚਿੱਟਾ ਵਿਕੂਗਾ ਨਹੀਂ।
ਫਿਰ ਇਹ ਆ ਗਿਆ, ਉਦੋਂ ਹੀ ਚਿੱਟਾ। ਹੂੰ
ਇਹਦਾ ਮਤਲਬ ਕਿ ਗੌਰਮੈਂਟ ਦਾ ਕਿਤੇ ਨਾ ਕਿਤੇ ਹੱਥ ਹੈਗਾ ਨਾ ਵਿੱਚ, ਕਿਤੇ ਨਾ ਕਿਤੇ ਲੱਤ ਬਾਂਹ ਹੱਥ ਸਾਰਾ ਕੁਛ ਹੀ ਗੌਰਮੈਂਟ ਦਾ ਵਾ ਵਿੱਚ।
ਹੂੰ ਹੂੰ।
ਗੌਰਮੈਂਟ ਨੂੰ ਪਹਿਲਾਂ ਪਤਾ ਹੁੰਦਾ ਕੀ ਕਰਨਾ, ਆਈਸ ਆਉਣੀ ਆ ਜਾਂ SMACK ਆਉਣੀ ਆ।
ਹੁਣ ਤੁਸੀਂ ਤੁਸੀਂ ਤਾਂ ਬਹੁਤ ਕੁਛ ਹੰਢਾ ਚੁੱਕੇ ਹੋ ਵੀ ਤੁਸੀਂ ਯਾਨੀ ਕਿ ਤੁਹਾਡੀ ਮੈਰਿਜ ਵੀ ਟੁੱਟ ਜਾਂਦੀ, ਯਾਨੀ ਕਿ ਤੁਹਾਡੀ ਬਾਂਹ ਗਵਾਉਣੀ ਪਈ। ਤੁਸੀਂ ਨੌਜਵਾਨਾਂ ਨੂੰ ਕਿਵੇਂ ਸਮਝਾਉਂਗੇ ਵੀ ਪਹਿਲੇ ਜਿੱਥੋਂ ਸਟਾਰਟ ਹੁੰਦਾ ਵੀ ਉਹੀ ਨਾ ਉੱਥੋਂ ਸਟਾਰਟ ਹੀ ਨਾ ਹੋਵੇ ਬੱਚਿਆਂ 'ਚ ਨਸ਼ਾ, ਵੀ ਨੌਜਵਾਨਾਂ ਨੂੰ, ਤਾਂ ਕਿ ਪੰਜਾਬ ਦੀ ਨੌਜਵਾਨੀ ਬਚੀ ਰਹੇ, ਨਸ਼ਿਆਂ ਤੋਂ ਦੂਰ ਰਹੇ।
ਮੇਰਾ ਕਹਿਣਾ ਤਾਂ ਇਹ ਮੇਰਾ ਜਿੱਥੇ ਤੱਕ ਮੈਂ ਦੱਸਦਾ, ਮੇਰੀ ਸੋਚਣੀ ਪਤਾ ਕੀ ਆ ਭਾਜੀ, ਜੇ ਸਾਡਾ ਕੋਈ ਸਾਥ ਦੇਵੇ, ਤੁਹਾਡੇ ਵਰਗੇ ਭਰਾ ਸਾਥ ਦੇਣ ਜਾਂ ਬਾਹਰਲੇ ਕੋਈ ਵੀ ਸਾਥ ਦੇਵੇ, ਮੇਰਾ ਕਹਿਣਾ ਇਹ ਹੈ ਕਿ ਆਪਾਂ ਸਕੂਲਾਂ ਤੋਂ ਸ਼ੁਰੂ ਕਰੀਏ, ਕੁੜੀਆਂ ਦੇ ਵੀ ਮੁੰਡਿਆਂ ਦੇ ਵੀ।
ਹੂੰ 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 ਹੂੰ
ਸਕੂਲਾਂ ਦੇ ਵਿੱਚ ਹਫ਼ਤੇ ਬਾਅਦ, ਮਹੀਨੇ ਦੇ ਵਿੱਚ ਇੱਕ ਨਾ ਇੱਕ ਮੀਟਿੰਗ ਹੋਣੀ ਚਾਹੀਦੀ ਹੈ ਸਾਡੇ ਵਰਗਿਆਂ ਦੀ, ਕਿ ਅਸੀਂ ਬੱਚਿਆਂ ਨੂੰ ਸਮਝਾ ਸਕੀਏ ਕਿ ਨਸ਼ਾ ਮਾੜਾ ਵਾ, ਅਸੀਂ ਉਹਦਾ ਰਿਜ਼ਲਟ ਦੱਸ ਸਕੀਏ ਵੀ ਸਾਡੇ ਨਾਲ ਆਹ ਕੁਛ ਹੋਇਆ।
ਹੂੰ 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 ਹੂੰ
ਇੱਕ ਤੁਹਾਡੇ ਸਮਝਾਉਣ ਤੇ ਮੇਰੇ ਸਮਝਾਉਣ 'ਚ ਬਹੁਤ ਫਰਕ ਆ, ਕਾਉਂਸਲਿੰਗ ਬਹੁਤ ਵੱਡੀ ਚੀਜ਼ ਆ, ਠੀਕ ਆ।
ਹੂੰ ਹੂੰ ਹੂੰ।
ਤੇ ਜਿਹੜੇ ਛੱਡਣਾ ਚਾਹੁੰਦੇ ਆ,
ਯਾਨੀ ਕਿ ਕਿਸ ਏਜ, ਯਾਨੀ ਕਿ ਕਿਹੜੀ ਕਲਾਸ ਦੇ ਵਿੱਚ ਬੱਚਾ ਹੋਵੇ?
ਮੇਰੇ ਹਿਸਾਬ ਨਾਲ ਤਾਂ 6ਵੀਂ 7ਵੀਂ ਦੇ ਬੱਚਿਆਂ ਤੋਂ ਸ਼ੁਰੂ ਕਰ ਦਿਓ।
6ਵੀਂ 7ਵੀਂ ਕਲਾਸ ਤੋਂ ਸ਼ੁਰੂ ਕਰ ਦਿਓ ਵੀ ਉਹਨਾਂ ਨੂੰ ਸਮਝਾਉਣਾ ਵੀ ਨਸ਼ੇ ਦਾ।
ਹਾਂ, ਸਕੂਲਾਂ ਦੇ ਵਿੱਚ ਵੀ ਇਹ ਚੀਜ਼ ਦਾ ਇਹ ਗੰਦਾ ਰਿਜ਼ਲਟ ਆ, ਠੀਕ ਆ ਨਾ, ਇਹਨਾਂ ਨਾਲ ਆਹ ਕੁਛ ਹੋਇਆ ਵਾ।
ਹੂੰ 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 ਹੂੰ। ਉਹਦੇ ਲਈ ਤਾਂ ਉਹ ਵੀ ਕੁਛ ਉਹ ਸਰਕਾਰ ਕੋਈ ਸ਼ੁਰੂਆਤ ਕਰੇ ਇਹੋ ਜਿਹਾ।
ਸਕੂਲਾਂ ਦੇ ਵਿੱਚ ਕਾਨਫਰੰਸਾਂ ਹੋਣੀਆਂ ਚਾਹੀਦੀਆਂ ਨੇ, ਪਿੰਡਾਂ ਦੇ ਵਿੱਚ ਕਾਨਫਰੰਸਾਂ ਹੋਣੀਆਂ ਚਾਹੀਦੀਆਂ, ਬੱਚਿਆਂ ਨੂੰ ਸਮਝਾਇਆ ਜਾਵੇ ਵੀ ਇਹ ਚੀਜ਼ਾਂ ਗਲਤ ਨੇ, ਆਹ ਦੇਖੋ ਤੁਹਾਡੇ ਮੂਹਰੇ ਅਸੀਂ ਫਿਰਦੇ ਹਾਂ, ਅਸੀਂ ਆਪਣੇ 'ਤੇ ਲੈਂਦੇ ਹਾਂ।
ਹੂੰ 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 ਹੂੰ। ਸਭ ਤੋਂ ਘੱਟ ਏਜ ਦੇ ਵਿੱਚ ਜਿਹੜਾ ਬੱਚਾ ਕਰਦਾ ਉਹ ਕਿਹੜੀ ਏਜ ਤੋਂ ਤੁਹਾਡੇ ਕੋਲ ਜਿਹੜਾ ਮੰਨ ਲਓ ਤੁਸੀਂ ਜਦੋਂ ਆਏ ਸੀਗੇ?
ਭਾਜੀ ਮੈਂ 12 11 12 ਸਾਲ ਦਾ ਬੱਚਾ ਕਰਦਾ ਦੇਖਿਆ ਨੋਰਮਲ, ਅੱਜ ਵੀ ਕਰ ਰਹੇ ਨੇ ਬੱਚੇ।
11 12 ਸਾਲ। ਅੱਛਾ। ਹਾਂ, ਉਹ 6ਵੀਂ 7ਵੀਂ ਚ ਹੁੰਦਾ ਉਸ ਟਾਈਮ, ਤੇ ਉਦੋਂ ਉਹਨੂੰ ਰੋਕਿਆ ਜਾਵੇ ਤੇ ਤਾਂ ਜਾ ਕੇ ਰੁਕ ਸਕਦਾ।
ਹਾਂ, 7ਵੀਂ 8ਵੀਂ ਦੇ ਬੱਚੇ ਵੀ ਮੈਂ ਦੇਖੇ ਨੇ। ਹਾਂ, ਬੱਚਾ ਕੱਚਾ ਹੁੰਦਾ, ਬੱਚੇ ਨੂੰ ਕਿਸੇ ਚੀਜ਼ ਦੀ ਵੀ ਤੁਸੀਂ ਨੌਲੇਜ ਦੇਗੇ।
ਹੂੰ ਹੂੰ ਹੂੰ। ਨਹੀਂ, ਪੇਰੈਂਟਸ ਨੂੰ ਨਹੀਂ ਨਿਗਰਾਨੀ ਪੈਂਦੀ ਵੀ ਮੇਰਾ 11 12 ਸਾਲ ਦਾ ਬੱਚਾ।
ਭਾਜੀ ਪੇਰੈਂਟਸ ਦੇ ਕੋਲੇ ਬੱਚਾ ਜਦੋਂ ਸਕੂਲ ਪੜ੍ਹਨ ਲੱਗ ਜਾਂਦਾ ਵਾ, ਟਿਊਸ਼ਨ ਸਕੂਲ ਮਿਲਾ ਕੇ, ਯਾਰ ਦੋਸਤ ਮਿਲਾ ਕੇ, ਵੱਧ ਤੋਂ ਵੱਧ ਰਾਤ ਨੂੰ ਸੌਣ ਆਉਂਦਾ।
ਹੂੰ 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 ਹੂੰ।
ਸਮਝਦੇ ਹੋ ਗੱਲ, ਰਾਤ ਨੂੰ ਸੌਣ ਹੀ ਆਉਂਦਾ ਬੱਚਾ।
ਯਾਨੀ ਕਿ ਮਾਪਿਆਂ ਦੀ ਵੀ ਕਿਤੇ ਨਾ ਕਿਤੇ ਗਲਤੀ ਹੈਗੀ ਵੀ ਜਿਹੜੇ ਬੱਚਿਆਂ ਨੂੰ ਮੰਨ ਲਓ 12 ਸਾਲ ਦਾ ਬੱਚਾ ਕੁਛ ਨਸ਼ਾ ਕਰਕੇ ਆ ਗਿਆ ਤੇ ਮਾਪਿਆਂ ਨੂੰ ਪਤਾ ਹੀ ਨਹੀਂ ਕਿ ਵੀ ਮੇਰਾ ਬੱਚਾ।
ਮਾਪਿਆਂ ਦੀ ਬਹੁਤ ਵੱਡੀ ਆ ਭਾਈ। ਅੱਜ ਮੇਰੀ ਗੱਲ ਸੁਣੋ, ਅੱਜ ਕੱਲ੍ਹ ਬੱਚਾ, ਮੇਰੀ ਗੱਲ ਸੁਣੋ, ਅੱਜ ਕੱਲ੍ਹ ਜਵਾਕ ਨੂੰ ਖੜਾ ਨਹੀਂ ਸਕਦੀ ਕੋਈ ਮਾਂ, ਫੋਨ ਫੜਾ ਦਿੰਦੇ ਆ ਕਿ ਜਾ ਲੈ ਫੋਨ, ਚੁੱਪ ਕਰਕੇ ਬੈਠ ਜਾ।
ਹੂੰ ਹੂੰ ਹੂੰ
ਇੰਨਾ ਵੀ ਟਾਈਮ ਨਹੀਂ ਲੋਕਾਂ ਦੇ ਕੋਲੇ ਕਿ ਆਪਣੇ ਬੱਚੇ ਨਾਲ ਟਾਈਮ ਸਪੈਂਡ ਕਰ ਸਕਣ, ਨਹੀਂ ਹੈਗਾ।
ਹੂੰ ਹੂੰ ਹੂੰ
ਉਹ ਆਪਣੇ ਕੰਮ 'ਚ ਲੱਗੀ ਆ ਤੇ ਬੱਚੇ ਨੂੰ ਫੋਨ ਟੈਬਲੇਟ ਦਿੱਤੀ ਹੋਈ ਹੈਗੀ ਤੂੰ ਖੇਡ, ਤੇ ਉਹਦੇ ਉੱਤੇ ਕੀ ਦੇਖ ਰਿਹਾ ਉਹਨਾਂ ਨੂੰ ਪਤਾ ਹੀ ਨਹੀਂ।
ਹੂੰ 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 ਹੂੰ।
ਜੇ ਉਹ ਕਾਰਟੂਨ ਵੀ ਦੇਖ ਰਿਹਾ, ਉਹ ਕਾਰਟੂਨ ਦੇ ਵਿੱਚ ਵੀ ਬਹੁਤ ਕੁਛ ਆ।
ਬਹੁਤ ਵੀ ਸ਼ਾਇਦ ਉੱਥੋਂ ਉਹਨੂੰ ਲੱਗੇ ਵੀ ਨਸ਼ਾ।
ਹਰ ਕਿਤੋਂ ਨੌਲੇਜ ਮਿਲ ਰਹੀ ਆ ਬੱਚੇ ਨੂੰ। ਬੱਚਾ ਜੇ ਮੋਬਾਇਲ ਦਾ ਐਡਿਕਸ਼ਨ ਹੋ ਰਿਹਾ ਬੱਚੇ ਨੂੰ, ਤੇ ਯਾਰਾਂ ਦੋਸਤਾਂ ਨੂੰ ਦੇਖ ਦੇਖ ਕੇ ਉਹ ਅੱਜ ਫੋਨ ਮੰਗ ਰਿਹਾ ਤੇ ਉਹ ਨਸ਼ਾ ਵੀ ਮੰਗੂਗਾ।
ਵੀ ਨਸ਼ੇ ਦਾ ਇੱਦਾਂ ਕਰਕੇ ਉਹ। ਹੂੰ ਹੂੰ ਹੂੰ
ਅੱਜ ਮੋਟਰਸਾਈਕਲ ਮੰਗ ਰਿਹਾ ਵਾ ਤੇ ਕਿਤੇ ਨਾ ਕਿਤੇ ਮਤਲਬ ਕਿ ਉਹਨਾਂ ਤੋਂ ਪ੍ਰਭਾਵਿਤ ਹੋ ਰਿਹਾ ਨਾ, ਦੂਜੇ ਨੂੰ ਦੇਖ ਕੇ ਬੱਚਾ ਪ੍ਰਭਾਵਿਤ ਹੋ ਰਿਹਾ।
ਹੂੰ ਹੂੰ ਹੂੰ
ਤੇ ਉਹ ਜਦੋਂ ਨਸ਼ੇ ਵਾਲੇ ਨੂੰ ਦੇਖੂਗਾ ਵੀ ਯਾਰ ਇਹ ਤਾਂ ਸਰੂਰ 'ਚ ਰਹਿੰਦਾ, ਹੈਂ, ਇਹਨੂੰ ਤਾਂ ਗੱਲ ਬੜੀ ਆਉਂਦੀ ਆ, ਇਹ 'ਚ ਤਾਂ ਦਲੇਰੀ ਬਹੁਤ ਆ, ਤੇ ਕਿਤੇ ਨਾ ਕਿਤੇ ਚੀਜ਼ ਨੂੰ ਜਾਊਗਾ।
ਹੂੰ
ਇਹ ਚੀਜ਼ ਨੂੰ ਦੇਖ ਕੇ ਬੱਚੇ ਬਹੁਤ ਜਲਦੀ ਲੱਗਦੇ ਇਹਨਾਂ ਚੀਜ਼ਾਂ ਨੂੰ। ਮੇਰਾ ਹਿਸਾਬ ਕਿ ਸਾਡੀਆਂ ਦੋ ਪੀੜ੍ਹੀਆਂ ਖਤਮ ਹੋ ਚੁੱਕੀਆਂ, ਇੱਕ ਪੀੜ੍ਹੀ ਨਸ਼ੇ ਨੇ ਖਤਮ ਕਰਤੀ, ਇੱਕ ਪੀੜ੍ਹੀ ਇੱਥੋਂ ਬਾਹਰ ਚਲੀ ਗਈ।
ਹੂੰ ਹੂੰ। ਤੇ ਅਸੀਂ ਅੱਗੇ ਹੁਣ
ਸਾਡੀ ਪੀੜ੍ਹੀ ਖਤਮ ਆ, ਪਰ ਜਿਹੜੀ ਆਉਣ ਵਾਲੀ ਹੈ, ਜੇ ਅਸੀਂ ਇਹਨੂੰ ਸਾਂਭ ਲਈਏ ਨਾ, ਫਿਰ ਵੀ ਕਿਤੇ ਨਾ ਕਿਤੇ ਬਹੁਤ ਫਰਕ ਪੈ ਜਾਊ। ਅਸੀਂ ਇਹ ਗੱਲਾਂ ਤੋਂ ਪਿੱਟਣੋਂ ਹਟ ਜਾਈਏ ਕਿ ਪੰਜਾਬ ਦੀ ਬੋਲੀ ਖਤਮ ਹੋ ਰਹੀ, ਪੰਜਾਬ ਦਾ ਪਾਣੀ ਖਤਮ ਹੋ ਰਿਹਾ, ਪੰਜਾਬ ਦੇ ਖੇਤਾਂ 'ਤੇ ਕੋਈ ਕਬਜ਼ਾ ਕਰ ਲੂਗਾ। ਉਹ ਜਦ ਯਾਰ ਪੰਜਾਬ 'ਚ ਬੱਚਾ ਹੀ ਨਾ ਰਿਹਾ, ਪੁੱਤ ਹੀ ਨਾ ਰਹੇ, ਠੀਕ ਆ, ਧੀਆਂ ਹੀ ਨਾ ਰਹੀਆਂ, ਤਾਂ ਤੁਸੀਂ ਮਿੱਟੀ ਨੂੰ ਚੱਟਣਾ, ਤੁਸੀਂ ਪਾਣੀ ਨੂੰ ਚੱਟਣਾ, ਬੋਲੀ ਨੂੰ ਚੱਟਣਾ, ਕੀ ਬਚੂਗਾ ਤੁਹਾਡੇ ਕੋਲ ਜਦ ਤੁਹਾਡੇ ਬੱਚੇ ਹੀ ਨਸ਼ਿਆਂ 'ਤੇ ਲੱਗ ਗਏ? ਮੇਰੇ ਹਿਸਾਬ ਨਾਲ ਤਾਂ ਬਸ ਇਹੀ ਹੱਲ ਆ ਕਿ ਅਸੀਂ ਪਿੰਡਾਂ ਪਿੰਡਾਂ ਦੇ ਵਿੱਚ, ਸਕੂਲਾਂ ਸਕੂਲਾਂ ਦੇ ਵਿੱਚ ਸਾਥ ਦਿਓ, ਕਾਨਫਰੰਸਾਂ ਕਰੀਏ, ਬੱਚਿਆਂ ਨੂੰ ਸਿੱਧੇ ਰਸਤੇ ਪਾਈਏ, ਠੀਕ ਹੈ। ਸਾਡੀਆਂ ਜਿਹੜੀਆਂ ਸਿੱਖਾਂ ਦੀਆਂ ਸੰਸਥਾ ਨੇ, ਜੇ ਅਸੀਂ ਅੱਜ ਕ੍ਰਿਸਚਨ ਕਿੰਨਾ ਕੰਮ ਕਰ ਰਹੇ ਆ, ਮੈਂ ਕਹਿੰਦਾ ਵੀ ਉਹ ਕੰਮ ਕਰ ਰਹੇ ਆ, ਆਪਣੀ ਇੱਕ ਧਰਮ ਲਈ ਕੰਮ ਕਰ ਰਹੇ ਆ ਨਾ ਅਗਲੇ। ਜੇ ਹਿੰਦੂ ਨੇ ਆਪਣੇ ਧਰਮ ਲਈ ਕੰਮ ਕਰ ਰਹੇ, ਪਰ ਸਾਡੇ ਸਿੱਖਾਂ ਦਾ ਕੋਈ ਨਹੀਂ ਕਰ ਰਿਹਾ। ਸਾਨੂੰ ਆਪਣੇ ਬੱਚਿਆਂ ਨੂੰ ਸੇਧ ਦੇਣੀ ਚਾਹੀਦੀ ਆ, ਵਧੀਆ ਸਕੂਲ ਦੇਣੇ ਚਾਹੀਦੇ ਆ, ਗੁਰੂ ਘਰਾਂ ਦੇ ਵਿੱਚ ਸਾਨੂੰ ਸਿੱਖੀ ਸੌਖੀ ਕਰਨੀ ਚਾਹੀਦੀ ਆ ਕਿ ਬੱਚਿਆਂ ਨੂੰ ਸਮਝੇ। ਸਾਨੂੰ ਇਹ ਨਹੀਂ ਵੀ ਕਿਸੇ ਵਾਲ ਕੱਟਿਆ ਤਾਂ ਸਿੱਖ ਹੀ ਨਹੀਂ ਹੈਗਾ, ਦਾੜ੍ਹੀ ਕੱਟੀ ਆ ਸਿੱਖ ਨਹੀਂ।
ਹੂੰ
ਤੁਸੀਂ ਤੁਹਾਨੂੰ ਇੰਨਾ ਔਖਾ ਕਰਤਾ ਕਿ ਉਹ ਤੁਹਾਡੇ ਧਰਮ 'ਚ ਹੀ ਨਹੀਂ ਆਉਣਾ ਚਾਹੁੰਦਾ, ਉਹ ਤੁਹਾਡੀ ਗੱਲ ਸੁਣਨੀ ਹੀ ਨਹੀਂ ਚਾਹੁੰਦਾ, ਉਹਨੂੰ ਪਤਾ ਹੀ ਨਹੀਂ ਕਿ ਗੁਰਦੁਆਰਾ ਸਾਹਿਬ 'ਚ ਗ੍ਰੰਥੀ ਪੜ੍ਹ ਕੀ ਰਿਹਾ, ਉਹਨੂੰ ਪਤਾ ਹੀ ਨਹੀਂ ਉਹ ਚੀਜ਼ ਦਾ।
ਹੂੰ।
ਇੰਨਾ ਔਖਾ ਕਰਤਾ।
ਯਾਨੀ ਕਿ ਨਸ਼ਾ ਸਾਰਿਆਂ ਦੀ ਜ਼ਿੰਮੇਵਾਰੀ ਖਤਮ ਕਰਨ ਦੇ ਵਿੱਚ ਵੀ ਪੇਰੈਂਟ ਮਾਪੇ ਵੀ ਲੱਗਣ ਤੇ
ਜ਼ਿੰਮੇਵਾਰੀ ਅਸੀਂ ਸਭ ਕੁਝ ਹੀ ਖਤਮ ਕਰਤਾ, ਅਸੀਂ ਰਾਹ ਹੀ ਨਹੀਂ ਛੱਡ ਰਹੇ ਕੋਈ ਰਾਹੀ ਇੱਕ ਬੱਚ ਛੱਡਦੇ ਪਏ ਆ ਨਸ਼ੇ ਵਾਲਾ, ਬੱਚਾ ਮੱਲੋ ਮੱਲੀ ਜਾਊਗਾ। ਜੇ ਆਉਣ ਵਾਲੀ ਪੀੜ੍ਹੀ ਵੀ ਲੱਗ ਗਈ ਨਾ, ਤਾਂ ਕੁਛ ਨਹੀਂ ਬਚਣਾ ਆਪਣੇ ਕੋਲੇ, ਕੱਖ ਵੀ ਨਹੀਂ ਬਚਣਾ, ਖਤਮ ਆ ਕਹਾਣੀ। ਕਿਉਂਕਿ ਜਿਹੜਾ ਹੁਣ ਨਸ਼ਾ ਚੱਲ ਰਿਹਾ ਨਾ, ਉਹ ਸਿੱਧੇ ਹੱਥ ਪੈਰ ਗਾਲਦਾ, ਉਹ ਸਿੱਧੇ ਕੀੜੇ ਪਾਉਂਦਾ ਬੰਦੇ ਦੇ।
ਤਾਂ
ਤੇ ਇੰਨੇ ਕੁ ਬੰਦਿਆਂ ਨੇ ਤੁਹਾਨੂੰ ਪਏ ਵੀ ਦਿਖਾ ਦੂੰ, ਗਲੇ ਵੀ ਦਿਖਾ ਦੂੰ, ਤੁਸੀਂ ਕੈਮਰਾ ਲੈ ਕੇ ਆ ਜਾਓ, ਮੈਂ ਤੁਹਾਨੂੰ ਫੇਸ ਟੂ ਫੇਸ ਕਰਾ ਦੂੰ ਕਿ ਜਿਹੜੇ ਥੋੜ੍ਹਾ ਟਾਈਮ ਹੀ ਹੋਇਆ ਨਸ਼ੇ ਕਰਦਿਆਂ ਨੂੰ ਤੇ ਉਹ ਗਲ ਚੁੱਕੇ ਨੇ।
ਹੂੰ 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 ਹੂੰ।
ਇੱਦਾਂ ਦਾ ਕੈਮੀਕਲ ਆ ਰਿਹਾ ਪਿੱਛੇ।
ਇਹਨਾਂ ਦੇ ਵਿੱਚ, ਨਸ਼ਿਆਂ ਦੇ ਵਿੱਚ, ਚਿੱਟੇ ਦੇ ਵਿੱਚ।
ਚਿੱਟੇ ਦੇ ਵਿੱਚ ਸਿੱਧਾ ਕੈਮੀਕਲ ਪਾ ਕੇ ਭੇਜਦੇ ਪਏ ਆ। ਜਦੋਂ ਲੱਗਦਾ ਨਾ ਤੇ ਉਹ ਉਨੀ ਜਗ੍ਹਾ ਹੀ ਗਾਲ ਦਿੰਦਾ, ਉਨੀ ਜਗ੍ਹਾ ਦੇ ਵਿੱਚ ਖਾਜ ਪਾ ਦਿੰਦਾ ਤੇ ਕੀੜੇ ਪੈਣੇ ਸ਼ੁਰੂ ਹੋ ਜਾਂਦੇ ਆ।
ਹੂੰ ਹੂੰ।
ਜਿੰਨਾ ਮਰਜ਼ੀ ਪੱਟੀਆਂ ਕਰੀ ਚੱਲ, ਜੋ ਮਰਜ਼ੀ ਕਰੀ ਚੱਲ, ਛੋਟੇ ਛੋਟੇ ਪਸ ਪੈ ਪੈ ਕੇ ਛੋਟੀਆਂ ਛੋਟੇ ਅੰਦਰ ਗੁੰਬੜ ਹੋਈ ਜਾਂਦੇ ਆ ਤੇ ਅੰਦਰ ਸੁਰਾਖ ਹੋਈ ਜਾਂਦੇ ਆ ਪਿੰਡੇ ਦੇ ਵਿੱਚ। ਇਹੋ ਜਿਹਾ 100 ਬੰਦਾ ਮਿਲਾ ਦੂੰ ਤੁਹਾਨੂੰ ਮੈਂ, ਤੇ ਤੁਹਾਨੂੰ ਇੱਕੋ ਏਰੀਏ ਦੇ ਵਿੱਚ ਅੱਧੇ ਕਿਲੋਮੀਟਰ ਦੇ ਵਿੱਚ ਤੁਹਾਨੂੰ ਮੈਂ 100 ਬੰਦਾ ਮਿਲਾ ਦੂੰ ਜਿਹਨੂੰ ਏਡਜ਼ ਹੋਈ ਹੋਈ ਆ।
ਯਾਨੀ ਕਿ ਹੁਣ ਨਸ਼ੇ ਵੀ ਮਿਲਾਵਟੀ ਆ ਗਏ। ਹੂੰ ਹੂੰ ਹੂੰ। ਨਹੀਂ, ਉਹ ਸਸਤਾ ਹੁਣ ਕਰਤੇ ਇਹਨਾਂ ਨੇ ਕੀ ਹੈ?
ਸਸਤਾ ਕਰਤਾ, ਸਸਤਾ ਕਰਨ ਕਰਕੇ ਕੈਮੀਕਲ ਵੱਧ ਪਾ ਰਹੇ ਵੀ ਨਸ਼ਾ ਜ਼ਿਆਦਾ ਹੋਵੇ ਬੱਚੇ ਨੂੰ ਤੇ ਬਰਬਾਦ ਕਰ ਰਹੇ ਆ।
ਹੂੰ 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 ਹੂੰ
ਤੁਹਾਨੂੰ ਅੱਧਾ ਕਿਲੋਮੀਟਰ ਦੇ ਮੇਰੇ ਏਰੀਏ ਦੇ ਵਿੱਚ 100 ਬੰਦਾ ਮਿਲਾਉਂਗਾ ਜਿਹਨੂੰ ਏਡਜ਼ ਹੋਈ ਹੋਈ ਆ।
ਹੂੰ
ਯਕੀਨ ਕਰੇਂਗੇ, 100 ਮੁੰਡਾ ਜਿਹਨੂੰ ਏਡਜ਼ ਹੋਈ ਆ ਤੇ ਪਤਾ ਤੱਕ ਨਹੀਂ ਲੋਕਾਂ ਨੂੰ ਵੀ ਇਹਨੂੰ ਏਡਜ਼ ਆ। ਕਿਉਂ? ਕਿਉਂਕਿ ਇੰਜੈਕਸ਼ਨ ਬੰਦ ਕੀਤੇ। ਯਾਰ ਜਿਹੜਾ ਕਰਦਾ ਉਹਨੂੰ ਮਰਨ ਦੋ ਯਾਰ, ਕਰਨ ਦੋ ਸਾਲਾ, ਉਹ ਆਪਣਾ ਰਾਹ ਉਹਨੇ ਚੁਣ ਹੀ ਲਿਆ ਜਦ, ਕਮ ਸੇ ਕਮ ਇੰਜੈਕਸ਼ਨ ਤਾਂ ਖੋਲ ਦੋ ਕਿ ਉਹ ਆਪਣਾ 2 ਰੁਪਏ ਦਾ ਇੰਜੈਕਸ਼ਨ ਲਾ ਕੇ ਨਸ਼ਾ ਆਪਣਾ ਆਪ ਤਾਂ ਲਾ ਸਕੇ।
ਹੂੰ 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 ਹੂੰ
ਉਹ ਯਾਰ ਉਹ ਇੱਕ ਦੂਜੇ ਦੇ ਲਾਈ ਜਾਂਦੇ ਪਏ ਆ, ਭਾਵੇਂ ਇੱਕ ਦੂਜੇ ਨੂੰ ਬਿਮਾਰੀ ਦੇਈ ਜਾ ਰਿਹਾ, ਦੂਜਾ ਤੀਜੇ ਨੂੰ ਬਿਮਾਰੀ ਦੇਈ ਜਾ ਰਿਹਾ ਵਾ। ਇੱਕੋ ਇੰਜੈਕਸ਼ਨ ਨਾਲ ਚਾਰ ਚਾਰ ਬੰਦੇ ਟੀਕੇ ਲਾ ਰਹੇ ਆ।
ਹੂੰ ਹੂੰ
ਤੁਹਾਨੂੰ ਇੰਜੈਕਸ਼ਨ ਜਦ ਏਡੇ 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 ਦੇਸ਼ਾਂ ਨੇ ਇੰਜੈਕਸ਼ਨ ਖੋਲ੍ਹਤੇ, ਉਹਨਾਂ ਨੇ ਸੈਂਟਰ ਬਣਾ ਤੇ ਕਿ ਉਰੇ ਬਹਿ ਕੇ ਕਰ ਲਓ, ਨਸ਼ਾ ਵੀ ਖੋਲ੍ਹਤਾ ਉਹਨਾਂ ਨੇ, CHITTA ਵੀ ਖੋਲ੍ਹਤਾ ਅਮਰੀਕਾ ਵਰਗੇ, ਕੈਨੇਡਾ ਵਰਗੀਆਂ ਕੰਟਰੀਆਂ ਨੇ ਕਿ ਕਰ ਲਓ ਯਾਰ, ਜਿਹਨੂੰ ਮਰਨਾ ਮਰਨ ਦੋ ਯਾਰ, ਨਹੀਂ ਰੋਕ ਸਕਦੇ ਭਾਜੀ ਆਪਾਂ, ਜਿਹਨੇ ਜ਼ਹਿਰ ਖਾਣੀ ਆ ਖਾਣੀ ਆ।
ਹੂੰ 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 ਜਾਂ ਫਿਰ ਰੋਕਿਆ ਜਾਵੇ ਤਾਂ ਸਟਾਰਟਿੰਗ ਦੇ 12 ਸਾਲ ਜਿਵੇਂ ਜਦ ਬੱਚਾ ਹੁੰਦਾ ਹੈ।
ਸਟਾਰਟਿੰਗ ਅਸੀਂ ਕੋਸ਼ਿਸ਼ ਕਰ ਸਕਦੇ ਹਾਂ, ਪਰ ਜਿਹਨੇ ਮਰਨਾ ਉਹਨੂੰ ਮਰਨ ਦਿਓ, ਪਰ ਜਿਹੜਾ ਬਚਣਾ ਚਾਹੁੰਦਾ ਨਾ ਉਹਦੀ ਬਾਂਹ ਫੜੋ। ਮੇਰੇ ਕਹਿਣ ਦਾ ਮਤਲਬ ਤਾਂ ਇਹੀ ਆ, ਮੈਡੀਸਨ ਬਹੁਤ ਵਧੀਆ ਤੋਂ ਵਧੀਆ ਮੈਡੀਸਨ ਆਉਂਦੀ ਆ, ਖਾਣ ਦਾ ਤਰੀਕਾ ਹੋਣਾ ਚਾਹੀਦਾ ਤੇ ਪਰਿਵਾਰ ਨੂੰ ਸਾਥ ਦੇਣਾ ਚਾਹੀਦਾ ਹਮੇਸ਼ਾ, ਚਾਹੇ ਉਹ 10 ਵਾਰ ਛੱਡ ਕੇ ਦੁਬਾਰਾ ਲੱਗਦਾ।
ਵੀ ਜਿਹੜਾ ਲੱਗ ਚੁੱਕਿਆ। ਹੂੰ ਹੂੰ ਹਾਂ, ਪਰਿਵਾਰ ਵਾਲੀ ਵੱਡੀ ਗੱਲ ਹੈ।
ਮੈਂ ਕਹਿੰਦਾ ਜੇ ਉਹਨੇ ਇੱਕ ਵਾਰ ਛੱਡ ਕੇ ਦੁਬਾਰਾ ਵੀ ਲੱਗ ਗਿਆ ਨਾ, ਫੇਰ ਛੱਡਣਾ ਚਾਹੁੰਦਾ ਤਾਂ ਫੇਰ ਸਾਥ ਦਿਓ।
ਪਰਿਵਾਰ ਤਾਂ ਕਹਿ ਜਾਂਦਾ ਇਹ ਤਾਂ ਨਸ਼ੇ 'ਚ ਪਿਆ ਪਿਆ ਰਹੇ।
ਮੇਰੇ ਹਿਸਾਬ ਨਾਲ ਮਰਦੀ ਦਮ ਤੱਕ ਉਹਦਾ ਸਾਥ ਦੇਣਾ ਚਾਹੀਦਾ।
ਹੂੰ
ਇੱਦਾਂ ਨਾ ਨਾ ਯਾਰ ਕਿਸੇ ਨੂੰ ਸਿੱਟ ਦੋ ਵੀ ਇਹ ਨਸ਼ੇੜੀ ਆ ਤੇ ਕੰਮ ਦਾ ਹੀ ਨਹੀਂ ਰਿਹਾ।
ਹੂੰ ਹੂੰ
ਇਹ ਤਾਂ ਸੋਚੋ ਕਿ ਇਹ ਬੰਦੇ 'ਚ ਕਿੰਨੇ ਗੁਣ ਨੇ, ਕਿੰਨਾ ਕਿੱਦਾਂ ਦਾ ਸੀਗਾ, ਇੱਕ ਨਸ਼ੇ ਨੇ ਇਹਨੂੰ ਬਰਬਾਦ ਕੀਤਾ ਤੇ ਅਸੀਂ ਆਪਣੇ ਬੰਦੇ ਨੂੰ ਉਠਾ ਲਈਏ, ਆਪਣੇ ਭੈਣ ਭਾਈ ਨੂੰ ਉਠਾ ਲਈਏ।
ਹੂੰ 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 ਹੂੰ।
ਇਹ ਨਹੀਂ ਨਾ ਯਾਰ ਵੀ ਤੁਸੀਂ ਉਹਨੂੰ ਇੱਕ ਪਾਸਾ ਹੀ ਕਰਤਾ।
ਯਾਨੀ ਕਿ ਤੁਸੀਂ ਸਾਰਾ ਕੁਝ ਹੰਢਾਇਆ ਵੀ ਤੁਸੀਂ ਜਿਵੇਂ ਸਾਰਾ ਕੁਝ ਆਪਣੇ ਸਿਰ 'ਤੇ।
ਹਾਂ, ਜਿੱਦਾਂ ਮੈਨੂੰ ਫੀਲ ਹੁੰਦਾ ਮੇਰੇ ਹਿਸਾਬ ਨਾਲ ਤਾਂ ਵੀ ਇਹੀ ਚੀਜ਼ਾਂ ਨੇ ਜਿਹੜੀਆਂ ਬੱਚੇ ਨੂੰ ਗਲਤ ਪਾਸੇ ਲੈ ਕੇ ਜਾਂਦੇ ਆ।
ਹਾਂ, ਬਿਲਕੁਲ ਮਹਿਸੂਸ ਹੁੰਦਾ ਹੈ ਵੀ ਤੁਹਾਡੇ ਨਾਲ ਕੋਈ ਖੜ੍ਹਿਆ ਨਹੀਂ, ਤੁਹਾਡੇ ਤਾਂ ਯਾਨੀ ਕਿ ਨੁਕਸਾਨ ਵੀ ਕਿੰਨੇ ਹੋਏ ਉਸ ਵੇਲੇ, ਫਿਜ਼ੀਕਲੀ ਵੀ ਅਤੇ ਪਰਿਵਾਰਿਕ ਵੀ, ਹੈ ਨਾ।
ਸਭ ਕੁਛ ਆ ਜੇ। ਹਾਂ, ਮੇਰੇ ਕਹਿਣਾ ਮਤਲਬ ਜੇ ਮੇਰੇ ਨਾਲ ਮੇਰਾ ਕੋਈ ਸਾਥ ਦਵੇ, ਅੱਜ ਵੀ ਦਵੇ, ਤੇ ਮੈਂ ਕਦੇ ਨਹੀਂ ਮੁੜੂੰਗਾ ਵਾਪਸ ਨਸ਼ੇ ਨੂੰ।
ਹੂੰ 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 ਹੂੰ
ਮੈਂ YouTube ਦਾ ਕੰਮ ਕਰਨਾ ਚਾਹੁੰਦਾ, ਮੈਨੂੰ ਮੇਰੇ ਭੈਣ ਭਾਈ ਬੜੇ ਤਕੜੇ, ਮੇਰਾ ਸਾਥ ਦੇਣ, ਸਾਰੇ ਦੇਣ, ਤਾਂ ਕਿਉਂ ਮੁੜਾਂਗੇ ਅਸੀਂ ਨਸ਼ੇ ਨੂੰ, ਕਿਉਂ ਮੁੜਾਂਗੇ ਬਈ?
ਹੂੰ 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 ਹੂੰ। ਬਿਲਕੁਲ ਬਿਲਕੁਲ। ਹੂੰ ਹੂੰ।
ਜੇ ਸਾਡੇ ਕੋਲ ਰਸਤੇ ਹੀ ਨਹੀਂ ਬਚਦਾ ਕੋਈ, ਸਾਨੂੰ ਪਤਾ ਯਾਰ CHITTA ਵੇਚ ਕੇ ਮੈਂ 10 ਦਿਨ 'ਚ ਲੱਖ ਰੁਪਈਆ ਇਕੱਠਾ ਕਰ ਦੂੰ, 2 ਦਿਨ 'ਚ ਕਰ ਦੂੰਗਾ ਲੱਖ ਰੁਪਈਆ ਇਕੱਠਾ ਮੈਂ, ਜਦ ਮੈਂ ਵੇਚੂੰਗਾ ਪੀਊਂਗਾ ਵੀ।
ਬਿਲਕੁਲ। ਹੂੰ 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 ਹੂੰ
ਮੇਰੇ ਹਿਸਾਬ ਨਾਲ ਕਿ ਇੱਕ ਦੂਜੇ ਦਾ ਰੱਜ ਕੇ ਸਾਥ ਦਿਓ ਯਾਰ, ਜਿੰਨਾ ਮਰਜ਼ੀ ਕੋਈ ਮਾੜਾ ਵਾ ਉਹਨੂੰ ਚੱਕਣ ਦੀ ਕੋਸ਼ਿਸ਼ ਕਰੋ, ਉਹਨੂੰ ਸਿੱਟਣ ਦੀ ਕੋਸ਼ਿਸ਼ ਨਾ ਕਰੋ, ਉਹਨੂੰ ਇੱਕ ਸਾਈਡ 'ਤੇ ਨਾ ਕਰ ਦਿਓ ਵੀ ਇਹ ਤਾਂ ਮਾੜਾ ਹੋ ਗਿਆ, ਇਹਨੂੰ ਸਾਲੇ ਨੂੰ ਮਾੜਾ ਹੀ ਆ ਬਸ।
ਹੂੰ
ਬਹੁਤ ਬੰਦਾ ਚੰਗੇ ਹੁੰਦੇ ਨੇ, ਵਕਤ ਮਾੜਾ ਆ ਜਾਂਦਾ ਬੰਦੇ ਦਾ, ਹੋਰ ਕੁਛ ਨਹੀਂ ਹੁੰਦਾ ਹੈਗਾ, ਟਾਈਮ ਹੀ ਮਾੜਾ ਹੁੰਦਾ, ਕੋਈ ਬੰਦਾ ਕਦੇ ਮਾੜਾ ਨਹੀਂ ਹੁੰਦਾ ਹੈਗਾ।
ਬਿਲਕੁਲ।
ਢਿੱਡ 'ਚੋਂ ਕੋਈ ਨਸ਼ਾ ਕਰਕੇ ਥੋੜ੍ਹੀ ਆਉਂਦਾ, ਕੋਈ ਢਿੱਡ 'ਚੋਂ ਅੱਤਵਾਦੀ ਬਣ ਕੇ ਥੋੜ੍ਹੀ ਆਉਂਦਾ, ਕੋਈ ਮਜਬੂਰੀਆਂ ਬਣਾਉਂਦੀਆਂ ਨੇ।
ਹੂੰ ਹੂੰ ਹੂੰ।
ਤੁਸੀਂ ਕਿਸੇ ਨੂੰ ਕੁਛ ਕਹਿ ਦੇਣਾ ਭਾਈ, ਸਮਾਂ ਉੱਦਾਂ ਦਾ ਹੋ ਜਾਂਦਾ ਵਾ, ਹਾਲਾਤ ਉੱਦਾਂ ਦੇ ਬਣ ਜਾਂਦੇ ਆ, ਗਲਤੀਆਂ ਸਾਰਿਆਂ ਤੋਂ ਹੁੰਦੀਆਂ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਕੋਈ ਲੁਕੋ ਲੈਂਦਾ ਗਲਤੀਆਂ ਨੂੰ।
ਜਾਂ ਸਿਚੁਏਸ਼ਨ ਇਹੋ ਜਿਹੀ ਉਹਦੇ ਵਿੱਚ, ਹਾਲਾਤ ਇਹੋ ਜਿਹੇ ਬਣ ਜਾਂਦੇ। ਹੂੰ। ਵੀ ਉਹਨੂੰ ਬਚਾਉਣ ਦੀ ਆਪਾਂ ਕੋਸ਼ਿਸ਼ ਕਰੀਏ।
ਇਨਸਾਨ ਸਾਰੇ ਹੀ ਗਲਤ ਨੇ, ਕਿਸੇ 'ਚ ਕੋਈ ਕਮੀ ਹੈ, ਕਿਸੇ 'ਚ ਕੋਈ ਕਮੀ ਹੈ, ਲੱਭਣ ਲੱਗ ਜਾਓ ਤਾਂ 100 ਲੱਭ ਜੂਗੀ।
ਹੂੰ ਹੂੰ
ਪਰ ਇੱਕ ਬੰਦੇ ਨੂੰ ਤੁਸੀਂ ਸਾਈਡ ਹੀ ਕਰਤਾ ਵੀ ਯਾਰ, ਅੱਗੇ ਲੋਕ ਡਰਦੇ ਹੁੰਦੇ ਸੀਗੇ ਕਿ ਯਾਰ ਚਾਚੇ ਤਾਏ ਆਉਂਦੇ ਆ, ਓਏ ਤਾਸ਼ ਨਹੀਂ ਖੇਡਣੀ, ਤਾਸ਼ ਤੋਂ ਵੀ ਡਰਦੇ ਸੀ, ਦਾਰੂ ਤੋਂ ਵੀ।
ਹੂੰ ਹੂੰ। ਹਾਂ ਹਾਂ।
ਹੁਣ ਕਿਹੜਾ ਡਰਦਾ ਚਾਚੇ ਤਾਇਆਂ ਤੋਂ, ਉਹਨਾਂ ਸਾਹਮਣੇ ਟੀਕੇ ਲਾ ਰਹੇ ਨੇ ਗਰਾਊਂਡਾਂ 'ਚ ਬੈਠੇ, ਕਿਉਂਕਿ ਪਿਆਰ ਖਤਮ ਹੋ ਗਿਆ ਲੋਕਾਂ 'ਚ।
ਹੂੰ ਹੂੰ ਹੂੰ।
ਅਗਲਾ ਕਹਿੰਦਾ ਉਹਦਾ ਪੁੱਤ ਲੱਗਿਆ, ਪਰ ਹੌਲੀ ਹੌਲੀ ਸਾਰਿਆਂ ਦੇ ਪੁੱਤ ਲੱਗ ਜਾਣੇ ਆ, ਹੌਲੀ ਹੌਲੀ ਸਾਰਿਆਂ ਦੇ ਲੱਗਣਗੇ।
ਵੀ ਆਪਣਾ। ਹੂੰ
ਜਿਹੜੇ ਬਚਾ ਬਚਾ ਕੈਨੇਡਾ ਅਮਰੀਕਾ ਭੇਜਦੇ ਆ ਨਾ, ਉੱਥੇ ਵੀ ਇਹੀ ਹਾਲ ਆ, ਜ਼ਿਆਦਾ ਹੀ ਆ ਕੁਛ ਖੁੱਲ੍ਹਾ ਉੱਥੇ ਤਾਂ, ਉੱਥੇ ਲੱਗ ਜਾਣਗੇ।
ਹੂੰ ਹੂੰ
ਮੇਰੇ ਹਿਸਾਬ ਨਾਲ ਇੱਕ ਦੂਜੇ ਦੇ ਭੈਣ ਭਾਈਆਂ ਨੇ ਆਪਣਿਆਂ ਨੂੰ ਬਚਾਓ ਜਿੰਨਾ ਬਚਾ ਸਕਦੇ ਹੋ, ਅਤੇ ਲੋਕ ਸਾਥ ਦੇਣ।
ਹੂੰ ਹੂੰ ਹੂੰ।
ਆਪਾਂ ਸਕੂਲਾਂ ਤੋਂ ਸ਼ੁਰੂ ਕਰੀਏ, ਬੱਚਿਆਂ ਨੂੰ ਕੌਂਸਲਿੰਗ ਦਈਏ, ਜਿਹੜੇ ਛੱਡਣਾ ਚਾਹੁੰਦੇ ਉਹਨਾਂ ਨੂੰ ਵੀ ਕੌਂਸਲਿੰਗ ਦਈਏ, ਦਵਾਈ ਦਈਏ, ਤਾਂ ਸਭ ਕੁਛ ਹੋ ਸਕਦਾ।
ਕਾਉਂਸਲਿੰਗ ਦੀ। ਹੂੰ ਹੂੰ
ਇਹ ਨਹੀਂ ਕਿ ਬੁੜਿਆਂ ਨੂੰ ਸਾਂਭੀ ਚੱਲੋ, ਸੰਸਥਾਵਾਂ ਖੋਲ੍ਹੀ ਚੱਲੋ, ਕੀ ਕਰਾਉਣਾ ਯਾਰ, ਪੀੜ੍ਹੀ ਤਾਂ ਖਤਮ ਕਰਤੀ ਤੁਹਾਡੀ, ਬੁੜਿਆਂ ਨੂੰ ਸਾਂਭ ਕੇ ਕੀ ਕਰੇਂਗੇ?
ਹੂੰ
ਉਹਨਾਂ ਨੇ ਜੰਗ ਲੜਨੀ ਆ।
ਹੂੰ।
ਠੀਕ ਆ, ਕਰਦੇ ਹੋ ਕਰੀ ਚੱਲੋ, ਇੱਕ ਬੰਦਾ ਕਰ ਰਿਹਾ, ਕੋਈ ਤਾਂ ਇੱਧਰ ਨੂੰ ਆਓ ਨਾ, ਕੋਈ ਤਾਂ ਆਓ।
ਜਿਹੜਾ ਨੌਜਵਾਨੀ ਨੂੰ ਸਾਂਭੇ। ਹੂੰ
ਨਹੀਂ ਹੈਗੇ ਲੋਕਾਂ ਕੋਲੇ ਦਵਾਈ ਲੈਣ ਨੂੰ ਵੀ ਪੈਸੇ ਨਹੀਂ, ਨਸ਼ਾ ਲੈਣ ਨੂੰ ਹੈਗੇ, ਕਿਉਂਕਿ ਨਸ਼ੇ ਲਈ ਅਗਲਾ ਡਕੈਤੀਆਂ ਕਰਦਾ, ਚੋਰੀਆਂ ਕਰਦਾ, ਲੁੱਟਾਂ ਖੋਹਾਂ ਕਰਦਾ।
ਹੂੰ
ਪਰ ਜੇ ਉਹਨੂੰ ਕਿਤੇ ਨਾ ਕਿਤੇ ਸਹਾਰਾ ਦੇਵਾਂ, ਅੰਮ੍ਰਿਤਪਾਲ ਨੇ ਜੇ ਸਹਾਰਾ ਦਿੱਤਾ ਸੀ ਤਾਂ ਲੋਕ ਆਏ ਸੀ, ਬੜਿਆਂ ਨੇ ਛੱਡਿਆ ਵੀ ਸੀ ਉਸ ਟਾਈਮ। ਜੇ ਉਹਨਾਂ ਨੂੰ ਸਹਾਰਾ ਮਿਲਿਆ ਰਹਿੰਦਾ, ਛੱਡੇ ਰੱਖਦੇ। ਅੱਜ ਉਹ ਪਤਾ ਤਾਂ ਕਰੋ ਮੁੰਡੇ ਕਿੱਥੇ ਨੇ ਜਿਨ੍ਹਾਂ ਨੇ ਅੰਮ੍ਰਿਤ ਛਕੇ ਸੀਗੇ, ਸਾਡੇ ਵਰਗੇ ਸਾਰੇ ਨਸ਼ੇ ਤੇ ਹੀ ਨੇ,
ਅੱਛਾ, ਦੁਬਾਰੇ ਫਿਰ ਲੱਗ ਗਏ।
ਸਭ ਨਸ਼ੇ ਤੇ ਨੇ।
ਹੂੰ।
15 ਦਿਨ 20 ਦਿਨ ਚ ਨਸ਼ਾ ਛੁੱਟਦਾ, ਮਹੀਨੇ ਦੋ ਮਹੀਨੇ ਚ
ਤੇ ਫਿਰ ਇਸ ਤੋਂ ਧਾਰਮਿਕ ਸੰਸਥਾਵਾਂ ਤੇ ਵੀ ਸਵਾਲ ਉੱਠਦਾ ਹੈ ਤਾਂ ਵੀ ਤੁਸੀਂ ਸਾਂਭ ਨਹੀਂ ਸਕੇ ਬੱਚਿਆਂ ਨੂੰ।
ਉੱਠਦਾ ਹੀ ਆ ਭਾਜੀ। ਉੱਠਦਾ ਕਿਉਂ ਨਹੀਂ ਉੱਠਦਾ?
ਹੂੰ
ਕੱਲੇ ਕੱਲੇ ਤੇ ਉੱਠਦਾ। ਕਿੱਥੇ ਜਾਂਦਾ ਪੈਸਾ ਇੰਨਾ, ਕਿੱਥੇ ਜਾ ਰਿਹਾ ਇੰਨਾ ਸਿੱਖਾਂ ਦਾ ਪੈਸਾ?
ਹੂੰ।
ਕਿਹੜੀ ਸਿੱਖਾਂ ਦੀ ਸੰਸਥਾ ਜਿਹੜੀ ਸਿੱਖਾਂ ਲਈ ਕੰਮ ਕਰ ਰਹੀ ਹੈ? ਕੋਈ ਨਹੀਂ ਕਰ ਰਿਹਾ, ਸਭ ਆਪਣਾ ਘਰ ਚਲਾ ਰਹੇ ਨੇ ਸਾਲੇ। ਕਿਸੇ ਨੂੰ ਕਿਸੇ ਤੱਕ ਕੋਈ, ਜਿੱਦਣੇ ਆਪਣੇ ਲੱਗਣਗੇ ਨਾ ਪਤਾ ਤਾਂ ਉਦਣੇ ਲੱਗਣਾ। ਸਮਝਦੇ ਹੋ ਗੱਲ?
ਚਲੋ, ਬਹੁਤ ਬਹੁਤ ਸ਼ੁਕਰੀਆ ਜਗਜੀਤ ਜੀ, ਜੱਗੀ ਜੀ, ਤੁਸੀਂ ਬਹੁਤ ਵਧੀਆ ਗੱਲਾਂ ਦੱਸੀਆਂ ਵੀ ਕਿੱਦਾਂ ਨਸ਼ਾ ਖਤਮ ਹੋ ਸਕਦਾ ਹੈ।
ਏਦਾਂ ਹੀ ਨਾ ਪੈਸਾ ਬਰਬਾਦ ਕਰ। ਠੀਕ ਆ ਭਾਈ, thank you.
ਤੇ ਉਮੀਦ ਹੈ ਨੌਜਵਾਨ, ਅੱਜ ਦਾ ਜਿਹੜਾ ਪੰਜਾਬ ਦਾ ਨੌਜਵਾਨ ਨਸ਼ਿਆਂ ਵੱਲ ਜਾ ਰਿਹਾ, ਕਿਵੇਂ ਆਪਣੇ ਆਪ ਨੂੰ ਰੋਕ ਸਕਦਾ ਹੈ। ਜਗਜੀਤ ਜੱਗੀ ਸਾਡੇ ਕੋਲ ਉਦਾਹਰਣ ਨੇ ਵੀ ਨਸ਼ਾ ਕਿੰਨਾ ਬਰਬਾਦ ਕਰ ਸਕਦਾ ਹੈ ਇਹਨਾਂ ਦਾ।
ਤੇ ਛੱਡਣਾ ਵੀ ਨਹੀਂ ਔਖਾ।
ਹਾਂ, ਤੇ ਛੱਡਣਾ ਵੀ ਔਖਾ ਨਹੀਂ, ਕਿਉਂਕਿ ਇਹ ਦੇਖੋ ਇਹ ਛੱਡ ਵੀ ਚੁੱਕੇ ਨੇ ਯਾਰ। ਇਹ ਵੀ ਨਹੀਂ ਵੀ ਕੋਈ ਹੋ ਯਾਨੀ ਕਿ ਕੋਈ ਨਸ਼ਾ ਇਹਨਾਂ ਨੇ ਛੱਡਿਆ ਹੋਵੇ, ਕਰ ਵੀ ਸਾਰੇ ਲਏ ਨੇ, ਪਰ ਫਿਰ ਵੀ ਬਾਹਰ ਨਿਕਲੇ ਨੇ ਉਸ ਦਲਦਲ ਚੋਂ। ਤੇ ਅਜਿਹਾ ਵੀ ਨਹੀਂ ਹੈ ਕਿ ਅਸੀਂ ਇਹਨੂੰ ਛੱਡ ਨਹੀਂ ਸਕਦੇ ਨਸ਼ਿਆਂ ਨੂੰ। ਤੇ ਪਹਿਲੀ ਗੱਲ ਤਾਂ ਇਹ ਵੀ ਸ਼ੁਰੂਆਤ ਹੀ ਨਾ ਕਰੋ, ਪਰ ਜੇ ਕੋਈ ਪੈ ਵੀ ਗਿਆ ਇਸ ਨਸ਼ੇ ਦੇ ਕੰਮ ਦੇ ਵਿੱਚ ਤੇ ਉਹਨੂੰ ਛੱਡਣਾ ਵੀ ਔਖਾ ਨਹੀਂ। ਤੇ ਇਹੀ ਹੈ ਨੌਜਵਾਨਾਂ ਨੂੰ ਸੰਦੇਸ਼ ਤਾਂ ਇਹੀ ਹੈ ਵੀ ਇਸ ਇੰਟਰਵਿਊ ਦੇ ਜ਼ਰੀਏ ਕਿ ਵੀ ਜਗਜੀਤ ਜੱਗੀ ਨੂੰ ਉਦਾਹਰਣ ਮੰਨ ਕੇ ਤੁਸੀਂ ਨਸ਼ੇ ਨੂੰ ਆਪਣੀ ਜ਼ਿੰਦਗੀ ਚੋਂ ਬਾਹਰ ਕੱਢੋ। ਧੰਨਵਾਦ।
Anti narcotics task force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੇ ਹੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ 9779100200 ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।